ਜੀ।
ਮੈਨੂੰ ਤਕਲੀਫ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ ਜਾ ਰਿਹਾ, ਚਾਹੇ ਉਹ ਪਿੱਛੋਂ ਡਾਇਰੈਕਸ਼ਨ ਨਾਲ ਹੋ ਰਿਹਾ, ਚਾਹੇ ਉਹ ਆਪਣੇ ਆਪ ਹੋ ਰਿਹਾ।
ਨਹੀਂ, ਇਸ ਡਾਇਰੈਕਸ਼ਨ ਦਾ ਸਰਦਾਰ ਸਾਹਿਬ ਤੁਹਾਨੂੰ ਵੀ ਪਤਾ ਹੈ, ਪਬਲਿਕ ਵੀ ਗੱਲਾਂ ਕਰ ਰਹੀ ਹੈ, ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਜੀ ਨੂੰ ਵੀ ਪਤਾ ਹੋਏਗਾ।
ਪਤਾ ਹੋਊਗਾ ਉਹਨਾਂ ਨੂੰ। ਸ਼ਰਮਾ ਜੀ ਦੀ ਇੱਥੇ ਮੈਂ ਮਦਦ ਆਊਟ ਆਫ ਵੇ ਕਰੀ।
ਠੀਕ ਹੈ ਜੀ।
ਉਹਨਾਂ ਨੇ ਇੱਕ ਪੈਸੇ ਨਹੀਂ ਲੱਗਣ ਦਿੱਤਾ।
ਹੂੰ।
ਉਹਨਾਂ ਨੇ ਟੋਟਲ 3.5 ਲੱਖ ਰੁਪਏ ਮੇਰੇ ਦਫ਼ਤਰ ਦੇ ਕੇ ਆਏ ਸੀ ਉਹ, ਔਰ ਮੈਂ 22 ਲੱਖ ਰੁਪਏ ਦਵਾਇਆ ਉਹਨਾਂ ਨੂੰ।
ਜੀ।
ਹੁਣ ਦੇਖ ਲਓ ਵੀ ਕਿੰਨੇ ਪੈਸੇ ਲੱਗੇ, ਕਿੰਨੇ ਉਹਨਾਂ ਦਾ ਹੋਇਆ।
ਜੀ। ਜੀ।
ਫਿਰ ਉਹਨਾਂ ਨੇ ਕਿਹਾ ਵੀ ਸੁਰਜੀਤ ਰੱਖੜੇ ਰਾਣੀ ਦੀ ਮਦਦ ਕਰੀ ਜੀ, ਉੱਥੇ ਅੰਮ੍ਰਿਤਸਰ ਜਾ ਕੇ ਇਹ ਜੀ ਪੈਸੇ ਦੇ ਕੇ ਆਇਆ। ਤੇ ਫਿਰ ਮੈਂ ਇਹ ਗੱਲ ਕਹੀ ਸੀ ਕਿ ਗਰੇਵਾਲ ਸਾਹਿਬ ਤੇ ਐਨ ਕੇ ਸ਼ਰਮਾ ਜੀ ਕਹਿੰਦੇ ਨੇ ਆਪਾਂ ਹਰਮੰਦਰ ਸਾਹਿਬ ਚੱਲਦੇ ਹਾਂ, ਜੇ ਤਾਂ ਉਹ 1 ਰੁਪਈਆ ਸਾਬਤ ਕਰਤਾ ਉਹਨਾਂ ਨੇ
ਨਹੀਂ ਅਸੀਂ ਜੀ। ਜੀ। ਹੂੰ। ਹੂੰ।
ਕਿ ਮੈਂ ਦੇ ਕੇ ਆਇਆ ਉੱਥੇ, ਫਿਰ ਮੈਂ ਸਾਰੀ ਜ਼ਿੰਦਗੀ ਪੋਲੀਟਿਕਸ 'ਚ ਵੜਦਾ ਨਹੀਂ ਹਾਂ।
ਹੂੰ।
ਮੈਂ ਤੁਹਾਨੂੰ ਵਿਸ਼ਵਾਸ ਕਹਿਣਾ, ਗੁਰੂ ਦੇ ਘਰ ਖੜ ਕੇ ਕਹਿਣਾ, ਮੈਂ ਵੜਦਾ ਨਹੀਂ।
ਜੀ।
ਜੇ ਨਾ ਸਾਬਤ ਕਰਿਆ ਫਿਰ ਉਹ ਆਪਣੀ ਸਜ਼ਾ ਆਪ ਹੀ ਲੈਣ। ਮੈਂ ਉਹਨੂੰ ਕਹਿੰਦਾ ਵੀ ਆਹ ਸਜ਼ਾ ਉਹ ਕਰ ਲੈਣ। ਕੋਈ
ਜਿੱਥੇ ਤੁਸੀਂ ਹੁੰਦੇ ਹੋ ਉੱਥੇ ਆਪਣਾ ਰਾਧਾ ਸੁਆਮੀ ਦੇ ਜਿਹੜੇ ਪ੍ਰਮੁੱਖ ਹੈਗੇ ਗੁਰਿੰਦਰ ਸਿੰਘ ਜੀ, ਉਹ ਵੀ ਹੁੰਦੇ ਨੇ ਢਿੱਲੋਂ ਸਾਹਿਬ, ਉੱਥੇ ਹਰਪ੍ਰੀਤ ਸਿੰਘ ਜੀ ਵੀ ਆਉਂਦੇ ਨੇ। ਕੁਛ ਨਵਾਂ ਵਿਉਂਤ ਰਚੀ ਜਾ ਰਹੀ ਹੈ।
ਦੇਖੋ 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 ਦੇਖੋ, ਕਈ ਗੱਲਾਂ ਨਾ ਆਪਾਂ ਐਵੇਂ ਵੱਡੀਆਂ ਕਰ ਦਿੰਦੇ ਹਾਂ।
ਜੀ।
ਜਿਹੜੀ ਮੇਰੀ ਗੱਲ ਹੋਈ ਜਿੱਥੇ ਉੱਥੇ ਗਏ, ਉਹ ਜਦੋਂ ਉਹਨਾਂ ਦੇ ਉੱਤੇ ਇਹ ਬਿਪਤਾ ਆਈ ਜਾਂ ਆਪਾਂ ਕੋਈ ਕਹਿ ਲਈਏ ਜੋ ਉਹਨਾਂ ਨੇ ਕੀਤਾ ਜਾਂ ਉਹਨੂੰ ਹਟਾਇਆ, ਉਹਨਾਂ ਨੇ ਮੈਨੂੰ ਦੱਸਿਆ ਕਿ ਜੀ ਮੈਂ ਇਹਨਾਂ ਕੋਲ ਆਪਾਂ ਪੰਜਾਬੀ 'ਚ ਕਹਿੰਦੇ ਅਫਸੋਸ ਕਰਨ ਆਇਆ ਕਿ ਯਾਰ ਇਹ ਗਲਤ ਗਲਤ ਵੀ ਗਲਤ ਗਲਤ ਹੋਈ ਹੈ।
ਹੂੰ। ਜੀ। ਬਠਿੰਡੇ। ਜੀ। ਹੂੰ। ਜੀ। ਇਹ ਚੀਜ਼ ਮਾੜੀ ਹੋਈ ਹੈ ਯਾਨੀ ਕਿ ਭੁੰਦਰ ਸਾਹਿਬ ਤੇ ਸ਼ੰਕਾ ਘੱਟ ਹੈ, ਤੁਹਾਡੀ ਧਾਮੀ ਸਾਹਿਬ ਤੇ ਜ਼ਿਆਦਾ ਹੈ।
ਦੋਹਾਂ ਦੀ ਇੱਕੋ ਗੱਲ ਹੈ ਜੀ।
ਜੀ।
ਉਹ ਵੀ ਕਿਸੇ ਦੇ ਕਹੇ ਤੇ ਕੰਮ ਕਰ ਰਹੇ ਨੇ, ਇਹ ਵੀ ਕਿਸੇ ਦੇ ਕਹੇ ਤੇ ਕੰਮ ਕਰ ਰਹੇ ਨੇ। ਜੇ ਬੰਦਾ ਆਪਣੀ ਮਰਜ਼ੀ ਨਾਲ ਕੰਮ ਕਰਦਾ, ਉਹ ਤਾਂ ਪ੍ਰੈਸ ਕੋਲ ਖੜ ਕੇ ਠੋਕ ਕੇ ਵੀ ਜਵਾਬ ਦਿੰਦਾ ਹੈ।
ਹੂੰ। ਤਾਂ ਜਥੇਦਾਰ ਰਘਬੀਰ ਸਿੰਘ ਜੀ ਦਾ ਜਿਹੜਾ ਫੈਸਲਾ ਹੈ, ਉਸ ਫੈਸਲੇ ਨੂੰ ਮੰਨਣ ਵਾਸਤੇ ਫਿਰ ਕਾਰਗਰ ਨਹੀਂ ਹੈਗਾ? ਤੁਸੀਂ ਕਹਿੰਦੇ ਪਿੱਛੋਂ ਡਾਇਰੈਕਸ਼ਨ ਆ ਰਹੀਆਂ ਨੇ।
ਦੇਖੋ, ਉਹ ਤਾਂ ਤੁਸੀਂ ਦੇਖ ਹੀ ਰਹੇ ਹੋ।
ਜੀ।
ਉਹਨਾਂ ਨੇ ਕਿਹਾ ਸੀ ਕਿ ਜਿਹੜੇ ਰਿਜ਼ਾਈਨ ਨੇ, ਜਿੰਨੇ ਵੀ ਰਿਜ਼ਾਈਨ ਦਿੱਤੇ ਹੋਏ ਨੇ, ਉਹ 3 ਦਿਨ ਦੇ ਵਿੱਚ ਐਕਸੈਪਟ ਹੋਣੇ ਚਾਹੀਦੇ ਨੇ।
ਹੂੰ। ਜੀ।
ਉਹ ਐਕਸੈਪਟ ਕਰਕੇ ਕਾਪੀ ਅਕਾਲ ਤਖਤ ਸਾਹਿਬ ਨੂੰ ਭੇਜੀ ਜਾਵੇ, ਪਰ ਨਹੀਂ ਹੋਇਆ।
ਜੀ।
ਉਹ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆ ਗਿਆ, ਸਾਨੂੰ ਇਨਮਿਨ ਮੰਨਣਾ ਚਾਹੀਦਾ ਹੈ।
ਜੀ।
ਉਹ ਸਜ਼ਾ ਵੱਧ ਸੀ, ਉਹ ਘੱਟ ਸੀ, ਜਿਹੀ ਜਿਹੀ ਵੀ ਸੀਗੀ, ਸਾਨੂੰ ਇਨਮਿਨ ਮੰਨੀ। ਜੇ ਅਸੀਂ ਉਹਨੂੰ ਪਰਮਾਤਮਾ ਤਖਤ ਮੰਨਦੇ ਹਾਂ, ਫਿਰ ਸਾਨੂੰ ਇਨਮਿਨ ਮੰਨਣਾ ਚਾਹੀਦਾ, ਪਰ ਇਨਮਿਨ ਨੇ ਉਹਨੂੰ ਲਾਗੂ ਹੋਣਾ ਚਾਹੀਦਾ।
ਹੂੰ।
ਸਾਨੂੰ ਜਿਹਨੂੰ ਜੋ ਵੀ ਮਿਲਿਆ, ਜਿੰਨੀ ਮਿਲੀ ਹੈ, ਉਹ ਵੀ ਸਜ਼ਾ ਤਾਂ ਅਸੀਂ ਭੁਗਤਣ ਨੂੰ ਤਿਆਰ ਨਹੀਂ।
ਰੱਖੜਾ ਸਾਹਿਬ, ਬਹੁਤ ਵੱਡਾ ਵਕਫਾ ਤੁਸੀਂ ਦੱਸਤਾ, 15 ਤੋਂ 25, 10 ਸਾਲ ਹੋ ਗਏ। 10 ਸਾਲ ਦੇ ਵਿੱਚ ਸਾਨੂੰ ਸਮਝ ਨਾ ਆਈ ਵੀ ਅਸੀਂ ਥੱਲੇ ਜਾ ਰਹੇ ਹਾਂ।
ਸਾਰੀ ਸਮਝ ਸੀ, ਪਰ ਆਪਾਂ ਕੁਰਸੀ ਨਹੀਂ ਸੀ ਛੱਡਣੀ ਚਾਹੁੰਦੇ। ਆਪਾਂ ਕਹਿੰਦੇ ਸੀ ਵੀ ਨਾ, ਕਿਵੇਂ ਨਾ ਕਿਵੇਂ ਸਰ ਜਵੇ, ਕਿਵੇਂ ਨਾ ਕਿਵੇਂ ਸਰ ਜਵੇ। ਮੇਰਾ ਖਿਆਲ ਹੈ ਕਿੰਨੀ ਵਾਰ ਗੱਲਾਂ ਹੋਈਆਂ ਹੋਣੀਆਂ ਬੈਠ ਕੇ, ਜਿਵੇਂ ਆਪਾਂ ਬੈਠੇ ਆਂ, 20 ਵਾਰ ਗੱਲਾਂ ਹੋਈਆਂ ਕਿ ਜੀ ਆਪਾਂ ਟੈਂਪਰੇਰੀ ਛੱਡ ਦਿਓ, ਆਪਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਇਓ, ਆ ਮਾਫੀ ਮੰਗ ਲਈਏ।
ਪਰ ਤੁਹਾਡੇ ਸਾਰੇ ਲੀਡਰ ਉੱਥੇ ਸਿਰਸੇ ਵਾਲੇ ਦੇ ਅੱਗੇ ਨਤਮਸਤਕ ਹੁੰਦੇ ਰਹੇ ਨੇ, ਸਭ ਦੀਆਂ ਤਸਵੀਰਾਂ ਹੈਗੀਆਂ ਨੇ।
ਜਦੋਂ ਅਸੀਂ ਗਏ, ਮੈਂ ਵੀ ਗਿਆ ਉੱਥੇ ਜਾ ਕੇ, ਫਿਰ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਇਆ।
ਜੀ। ਸਵਾਗਤ ਕਰਦੇ ਹਾਂ ਆਪਣੇ ਇਸ ਪਲੇਟਫਾਰਮ ਦੇ ਉੱਪਰ Sanjh Vichara di। ਬਿਲਕੁਲ, Sanjh Vichara ਦੇ ਇਸ ਪਲੇਟਫਾਰਮ ਦੇ ਉੱਪਰ ਅਸੀਂ ਹਮੇਸ਼ਾ ਹੀ ਵਿਚਾਰ ਕਰਦੇ ਰਹਿੰਦੇ ਹਾਂ, ਚਾਹੇ ਸਮਾਜਿਕ ਮੁੱਦੇ ਹੋਣ, ਚਾਹੇ ਰਾਜਨੀਤਿਕ ਮੁੱਦੇ ਹੋਣ। ਸੋ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਤੇ ਬਹੁਤ ਤਾਕਤਵਰ ਸ਼ਕਤੀ ਸੀ ਜਿਸ ਨੂੰ ਅਕਾਲੀ ਦਲ ਕਿਹਾ ਜਾਂਦਾ ਸੀ। ਸੀ ਸ਼ਬਦ ਇਸ ਲਈ ਕਹਿ ਰਿਹਾ ਕਿਉਂਕਿ ਅਕਾਲੀ ਦਲ ਬਾਦਲ ਦਾ ਜੋ 1920 ਤੋਂ 2019 ਤੱਕ ਦਾ ਸਫ਼ਰ ਹੈ, ਉਹ ਸਭ ਦੇ ਭਲੀ ਭਾਂਤੀ ਜਾਣੂ ਹੈ। ਕਿੰਨੀ ਗਿਰਾਵਟ ਆਈ, ਉਸ ਗਿਰਾਵਟ ਦਾ ਨਤੀਜਾ ਹੁਣ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਦੇਖਣ ਨੂੰ ਮਿਲਿਆ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਂ ਵੱਲੋਂ ਸਜ਼ਾਵਾਂ ਦਿੱਤੀਆਂ ਗਈਆਂ। ਹਾਲਾਂਕਿ ਕੁਝ ਲੋਕ ਇਸ ਗੱਲ ਤੋਂ ਇਤਫਾਕ ਨਹੀਂ ਰੱਖਦੇ ਕਿ ਉਹ ਸਜ਼ਾ ਨਹੀਂ ਸੀਗੀ, ਪਰ ਫਿਰ ਵੀ ਅਕਾਲ ਤਖਤ ਤੋਂ ਜੋ ਹੁਣ ਨਿਰਣੇ ਆਇਆ, ਉਸ ਨੂੰ ਅਕਾਲੀ ਦਲ ਦੇ ਵੱਡੇ ਲੀਡਰਾਂ ਨੇ ਸਿਰ ਮੱਥੇ ਲਿਆ, ਸਾਰੀ ਸਜ਼ਾ ਭੁਗਤੀ, ਚਾਹੇ ਜੁੱਤਿਆਂ ਦੀ ਸੇਵਾ ਦੀ ਗੱਲ ਹੋਵੇ, ਮਾਫ ਕਰਨਾ, ਸੇਵਾ ਕਹਿਣਾ ਪੈਂਦਾ ਕਿਉਂਕਿ ਜੁੱਤਿਆਂ ਦੀ ਸੇਵਾ ਹੀ ਸੀਗੀ, ਸਜ਼ਾ ਸੀ, ਪਰ ਚਾਹੇ ਲੰਗਰ ਦੇ ਵਿੱਚ ਸੇਵਾ ਕਰਨੀ ਹੋਵੇ, ਚਾਹੇ ਬਰਤਨ ਧੋਣੇ ਹੋਣ, ਸਾਰੀਆਂ ਸੇਵਾਵਾਂ, ਧਾਰਮਿਕ ਸੇਵਾਵਾਂ ਜਿਹੜੀ ਹੈਗੇ ਨੇ ਉਹ ਭੁਗਤੀਆਂ। ਪਰ ਉਹ ਸਭ ਦੇ ਵਿੱਚ ਫੇਰ ਵੀ ਅਕਾਲੀ ਦਲ ਦੁਬਾਰਾ ਇਕੱਠਾ ਹੁੰਦਾ ਹੋਇਆ ਨਹੀਂ ਦਿਖ ਰਿਹਾ। ਪਿਛਲੇ ਦਿਨ ਪਟਿਆਲਾ ਵਿੱਚ ਗੁਰਚਰਨ ਸਿੰਘ ਟੋਹੜਾ ਜੀ ਦੇ ਹਾਲ ਦੇ ਵਿੱਚ ਮੀਟਿੰਗ ਹੁੰਦੀ ਹੈ 7 ਮੈਂਬਰੀ। ਹੁਣ 13 ਤਰੀਕ ਨੂੰ ਫੇਰ ਮੀਟਿੰਗ ਹੋਣੀ ਹੈ। ਹੱਲ ਦੇ ਉੱਪਰ ਸਾਰਿਆਂ ਦੀ ਨਿਗਾਹਾਂ ਟਿਕੀਆਂ ਹੋਈਆਂ ਨੇ। ਅਕਾਲੀ ਦਲ ਚੋਂ ਕੁਝ ਅਕਾਲੀ ਨੇਤਾ ਪਹਿਲਾਂ ਹੀ ਬਾਹਰ ਹੋ ਗਏ ਸੀਗੇ, ਜਿਹਨਾਂ ਨੂੰ ਬਾਗੀ ਧੜਾ ਵੀ ਕਿਹਾ ਜਾਂਦਾ ਸੀਗਾ। ਉਹਨਾਂ ਦੀ ਚਰਚਾਵਾਂ ਵੀ ਖੂਬ ਨੇ। ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਵੀ ਇੱਕ ਅਕਾਲੀ ਦਲ ਸਥਾਪਿਤ ਹੋ ਸਕਦਾ ਹੈ, ਜੋ ਕਿ ਪੰਜਾਬ ਦੇ ਸਿੱਖਾਂ ਵਾਸਤੇ, ਪੰਜਾਬ ਦੇ ਪੰਥ ਵਾਸਤੇ ਕੰਮ ਕਰੇਗਾ। ਉਹਨਾਂ ਵਿੱਚੋਂ ਇੱਕ ਸੀਨੀਅਰ ਲੀਡਰ ਜੋ ਕਿ ਕੈਬਨਿਟ ਮੰਤਰੀ ਸੀਗੇ, ਸਰਦਾਰ ਸੁਰਜੀਤ ਸਿੰਘ ਰੱਖੜਾ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਰੱਖੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ, thank you ਜੀ।
ਰੱਖੜਾ ਸਾਹਿਬ, ਮੇਰੀ ਸਾਰੀ ਗੱਲਬਾਤ ਤੁਸੀਂ ਸੁਣੀ ਜੋ ਕੁਝ ਮੈਂ ਬੋਲਿਆ। ਪਹਿਲਾਂ ਇਹ ਦੱਸੋ, ਕੱਲ 13 ਤਰੀਕ ਨੂੰ ਮੀਟਿੰਗ ਹੋਣੀ ਹੈ 7 ਮੈਂਬਰੀ, ਉਸ ਤੋਂ ਤੁਸੀਂ ਕੀ ਸੋਚਦੇ ਹੋ ਕਿ ਕਹੀ ਜਿਹਾ ਰੁਝਾਨ ਸਾਹਮਣੇ ਆਏਗਾ ਲੋਕਾਂ ਦੇ, ਇਹ ਅਕਾਲੀ ਦਲ ਫੇਰ ਪੰਥ ਦੀ ਸੇਵਾ ਵਾਸਤੇ ਖੜਾ ਹੋ ਰਿਹਾ?
ਦੇਖੋ, ਪਹਿਲੀ ਗੱਲ ਤਾਂ ਮੈਨੂੰ ਬਹੁਤ ਘੱਟ ਉਮੀਦ ਹੈ ਕਿ ਕੱਲ੍ਹ ਵਾਲੀ ਮੀਟਿੰਗ ਹੋਊਗੀ।
ਜੀ।
ਜੇ ਹੋਈ ਤਾਂ ਉਹਦਾ ਰਿਜ਼ਲਟ ਕੁਝ ਨਹੀਂ ਨਿਕਲਣਾ।
ਬਲਵਿੰਦਰ ਸਿੰਘ ਭੂੰਦੜ ਨਹੀਂ ਆ ਰਹੇ ਫਿਰ?
ਦੇਖੋ, ਮੈਨੂੰ ਤਾਂ ਘੱਟ ਉਮੀਦ ਹੈ, ਬਾਕੀ ਤਾਂ ਪਰਮਾਤਮਾ ਨੂੰ ਪਤਾ ਜਾਂ ਭੁੰਦੜ ਸਾਹਿਬ ਨੂੰ ਪਤਾ ਹੈ, ਪਰ ਮੈਨੂੰ ਬਹੁਤ ਘੱਟ ਉਮੀਦ ਹੈ। ਪਹਿਲਾਂ 11 ਤਰੀਕ ਨੂੰ ਮੀਟਿੰਗ ਰੱਖੀ ਸੀ।
ਜੀ।
ਧਾਮੀ ਸਾਹਿਬ ਨੇ ਮੀਟਿੰਗ ਰੱਖੀ, ਉਹਨਾਂ ਨੇ ਪੁੱਛ ਕੇ ਰੱਖੀ ਹੋਣੀ ਹੈ। ਜਦ ਮੀਟਿੰਗ ਕਰਦੇ ਹਾਂ, ਆਪਾਂ ਪੁੱਛ ਕੇ ਰੱਖਦੇ ਹਾਂ ਜਿਹੜਾ ਮੇਨ ਬੰਦਾ ਬੁਲਾਇਆ। ਪਰ 11 ਦੀ ਬਜਾਏ ਤੇ ਹੁਣ ਉਹਨਾਂ ਨੇ ਮੌਕੇ ਸਿਰ ਹੀ ਕਹਿਤਾ ਕਿ ਵੀ ਇਹ 13 ਨੂੰ ਹੋਊਗੀ।
ਤੁਸੀਂ ਕਹਿੰਦੇ ਕਿ ਮੈਨੂੰ ਉਮੀਦ ਨਹੀਂ ਹੈਗੀ, ਤੁਸੀਂ ਵੀ ਭੁੰਦੜ ਸਾਹਿਬ ਦੇ ਕਾਫੀ ਨਜ਼ਦੀਕ ਰਹੇ ਹੋ, ਕਾਫੀ ਤੁਹਾਡੇ ਨੇੜਤਾ ਵੀ ਰਹੀ ਹੈ, ਬੈਠੇ ਵੀ ਰਹੇ ਹੋ, ਉਹਨਾਂ ਦੇ ਸੁਭਾਅ ਤੋਂ ਭਲੀ ਭਾਂਤੀ ਜਾਣੂ ਹੋ ਤੁਸੀਂ, ਤੁਹਾਨੂੰ ਇੰਨਾ ਯਕੀਨ ਕਿਵੇਂ ਕਿ ਆਉਣਗੇ ਨਹੀਂ?
ਦੇਖੋ, ਭੁੰਦੜ ਸਾਹਿਬ ਐਜ ਏ ਮੈਨ ਦੇਖੀਏ ਬਹੁਤ ਸ਼ਰੀਫ ਆਦਮੀ ਨੇ।
ਜੀ।
ਬਹੁਤ ਵਧੀਆ ਬੰਦੇ ਨੇ।
ਜੀ।
ਔਰ ਪੰਥ ਦੇ ਵਿੱਚ ਬਹੁਤ ਲੰਮਾ ਟਾਈਮ ਉਹਨਾਂ ਨੇ ਲਾਇਆ।
ਜੀ।
ਪਰ ਅੱਜ ਕੀ ਹੋ ਰਿਹਾ ਹੈ, ਚਾਹੇ ਧਾਮੀ ਸਾਹਿਬ ਨੇ ਚਾਹੇ ਭੁੰਦੜ ਸਾਹਿਬ, ਉਹਨਾਂ ਨੂੰ ਪਿੱਛੋਂ ਡਾਇਰੈਕਸ਼ਨਾਂ ਆਉਂਦੀਆਂ ਨੇ ਵੀ ਕੀ ਕਰਨਾ ਹੈ, ਕਿੱਥੇ ਜਾਣਾ ਹੈ, ਕੀ ਬੋਲਣਾ ਹੈ,
ਪਿਛਲੇ ਡਾਇਰੈਕਸ਼ਨ ਉਹੀ ਡਾਇਰੈਕਸ਼ਨ ਆ ਜਿਹੜੇ ਪਹਿਲਾਂ ਜਥੇਦਾਰ ਥਾਪਦੇ ਸੀਗੇ।
ਜਿਹੜਾ ਡਾਇਰੈਕਸ਼ਨ, ਉਹ ਵੀ ਡਾਇਰੈਕਸ਼ਨ ਨਾਲ ਹੀ ਹੋਇਆ।
ਜੀ।
ਮੈਨੂੰ 100% ਉਮੀਦ ਹੈ ਧਾਮੀ ਸਾਹਿਬ ਨਹੀਂ ਸੀ ਚਾਹੁੰਦੇ ਕਿ ਇਹ ਕੰਮ ਹੋਵੇ। ਉਹਨਾਂ ਤੇ ਇਸ ਗੱਲ ਦਾ ਪ੍ਰੈਸ਼ਰ ਸੀ। ਤੁਸੀਂ ਦੇਖਿਆ ਕਿ ਜਦ ਤੋਂ ਇਹ ਕੰਮ ਸ਼ੁਰੂ ਹੋਇਆ ਹੈ, ਕਦੇ ਵੀ ਧਾਮੀ ਸਾਹਿਬ ਨੇ ਪ੍ਰੈਸ ਨੂੰ ਸੰਬੋਧਨ ਨਹੀਂ ਕੀਤਾ।
ਜੀ।
ਅੱਗੇ ਛੋਟੀ ਛੋਟੀ ਗੱਲ ਵੀ ਸੰਬੋਧਨ ਕਰਦੇ ਸੀ।
ਜੀ। ਮੀਟਿੰਗ ਖਤਮ ਹੋਣ ਤੋਂ ਬਾਅਦ ਵੀ ਐਡਰੈਸ ਨਹੀਂ ਕੀਤਾ ਉਹਨਾਂ ਨੇ, ਪਹਿਲੇ ਹੀ ਪ੍ਰਸ਼ਨ 'ਚ ਕਹਿਤਾ ਵੀ ਮੈਨੂੰ ਸਵਾਲ ਨਾ ਕਰਿਓ, 13 ਤਰੀਕ ਨੂੰ ਅਗਲੀ ਮੀਟਿੰਗ ਰੱਖੀ ਗਈ ਹੈ।
ਬਸ ਉਹੀ ਗੱਲ ਹੈਗੀ ਹਰ ਚੀਜ਼ ਤੇ। ਇਹਦਾ ਮਤਲਬ ਉਹਨਾਂ ਤੇ ਕੋਈ ਬੋਝ ਹੈ।
ਯਾਨੀ ਕਿ ਭੁੰਦੜ ਸਾਹਿਬ ਤੇ ਸ਼ੰਕਾ ਘੱਟ ਹੈ ਤੁਹਾਡੀ, ਧਾਮੀ ਸਾਹਿਬ ਤੇ ਜ਼ਿਆਦਾ ਹੈ?
ਦੋਹਾਂ ਦੀ ਇੱਕੋ ਗੱਲ ਹੈ ਜੀ।
ਜੀ।
ਉਹ ਵੀ ਕਿਸੇ ਦੇ ਕਹੇ ਤੇ ਕੰਮ ਕਰ ਰਹੇ ਨੇ, ਇਹ ਵੀ ਕਿਸੇ ਦੇ ਕਹੇ ਤੇ ਕੰਮ ਕਰ ਰਹੇ ਨੇ। ਜੇ ਬੰਦਾ ਆਪਣੀ ਮਰਜ਼ੀ ਨਾਲ ਕੰਮ ਕਰਦਾ, ਉਹ ਤਾਂ ਪ੍ਰੈਸ ਕੋਲ ਖੜ ਕੇ ਠੋਕ ਕੇ ਵੀ ਜਵਾਬ ਦਿੰਦਾ ਵੀ ਜੀ ਆਹ ਸਾਡਾ ਫੈਸਲਾ ਸੀ, ਆਹ ਅਸੀਂ ਕਰਕੇ ਆ, ਆਹ ਸਾਡੀ ਜ਼ਮੀਰ ਦੀ ਆਵਾਜ਼ ਸੀ।
ਫਿਰ ਸੱਤ ਮੈਂਬਰੀ ਕਮੇਟੀ ਬਣਾਉਣ ਦਾ ਕੀ ਮਤਲਬ ਰਿਹਾ ਜੇ ਪ੍ਰਧਾਨ ਸਾਹਿਬ ਦੇ ਉੱਪਰ ਵੀ ਪਿੱਛੋਂ ਕੋਈ ਡਾਇਰੈਕਸ਼ਨ ਆ ਰਹੀ ਹੈ?
ਦੇਖੋ, ਫਾਇਦਾ ਨੁਕਸਾਨ ਤਾਂ ਜੋ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਠੀਕ ਲੱਗਿਆ ਜਾਂ ਪੰਜੇ ਸਿੰਘ ਸਾਹਿਬਾਨ ਨੂੰ ਠੀਕ ਲੱਗਿਆ, ਉਹਨਾਂ ਨੇ ਉਹ ਫੈਸਲਾ ਸੁਣਾਤਾ। ਉਹ ਫੈਸਲਾ ਤਾਂ ਮੰਨਣਾ ਪੰਥ ਨੇ ਹੈ।
ਫਿਰ ਜਥੇਦਾਰ ਰਘਬੀਰ ਸਿੰਘ ਜੀ ਦਾ ਜਿਹੜਾ ਫੈਸਲਾ ਹੈ, ਉਸ ਫੈਸਲੇ ਨੂੰ ਮੰਨਣ ਵਾਸਤੇ ਫਿਰ ਕਾਰਗਰ ਨਹੀਂ ਹੈ ਕਿ ਤੁਸੀਂ ਕਹਿੰਦੇ ਪਿੱਛੋਂ ਡਾਇਰੈਕਸ਼ਨ ਆ ਰਹੀਆਂ ਨੇ?
ਦੇਖੋ, ਉਹ ਤਾਂ ਤੁਸੀਂ ਦੇਖ ਹੀ ਰਹੇ ਹੋ।
ਜੀ।
ਉਹਨਾਂ ਨੇ ਕਿਹਾ ਸੀ ਕਿ ਜਿਹੜੇ ਰਿਜ਼ਾਈਨ ਨੇ, ਜਿੰਨੇ ਵੀ ਰਿਜ਼ਾਈਨ ਦਿੱਤੇ ਹੋਏ ਨੇ, ਉਹ 3 ਦਿਨ ਦੇ ਵਿੱਚ ਐਕਸੈਪਟ ਹੋਣੇ ਚਾਹੀਦੇ ਨੇ।
ਜੀ।
ਉਹ ਐਕਸੈਪਟ ਕਰਕੇ ਕਾਪੀ ਅਕਾਲ ਤਖਤ ਸਾਹਿਬ ਨੂੰ ਭੇਜੀ ਜਾਵੇ।
ਜੀ।
ਪਰ ਨਹੀਂ ਹੋਇਆ।
ਸਮਾਂ 1.5 ਮਹੀਨੇ ਦਾ ਲੱਗਿਆ।
ਸਮਾਂ 1.5 ਮਹੀਨੇ ਦਾ ਲੱਗਿਆ। ਕਈ ਵਾਰ ਅਕਾਲ ਤਖਤ ਜਾ ਕੇ, ਪਰ ਸ਼੍ਰੀ ਅਕਾਲ ਤਖਤ ਸਾਹਿਬ ਇਹੀ ਕਹਿੰਦੇ ਰਹੇ ਕਿ ਨਹੀਂ, ਜੋ ਅਸੀਂ ਫੈਸਲਾ ਕੀਤਾ ਇਨ ਬਿਨ ਲਾਗੂ ਹੋਊਗਾ।
ਸੱਤਾ ਜਾਣ ਤੋਂ ਬਾਅਦ ਵੀ ਕੁਰਸੀ ਦਾ ਮੋਹ ਨਹੀਂ ਸੀ ਜਾ ਰਿਹਾ, ਤਾਂ ਹੀ ਅਸਤੀਫੇ ਦੀ ਲੇਟੀ ਹੋ ਰਹੀ।
ਜੋ ਵੀ ਮਰਜ਼ੀ ਕਹਿ ਲਓ ਆਪਾਂ, ਗੱਲ ਤਾਂ ਇਹ ਹੈ, ਇਹ ਕੁਰਸੀਆਂ, ਇਹ ਤਾਕਤ, ਚੀਫ ਮਿਨਿਸਟਰ, ਸਾਰਾ ਛੋਟੀ ਚੀਜ਼ ਹੈ।
ਜੀ।
ਸਭ ਤੋਂ ਵੱਡੀ ਗੱਲ ਤੁਹਾਡਾ ਧਰਮ ਹੈ।
ਜੀ।
ਜੇ ਤੁਹਾਡਾ ਧਰਮ ਠੀਕ ਹੈ, ਅੱਜ ਜਿਹੜੇ ਸਾਡੇ ਭਰਾ ਪਾਕਿਸਤਾਨ ਤੋਂ ਆਏ ਨੇ, ਉਹ ਧਰਮ ਕਰਕੇ ਆਏ ਨੇ।
ਜੀ। ਜੀ।
ਜੇ ਧਰਮ ਨਾ ਗੱਲ ਹੁੰਦੀ ਫਿਰ ਤਾਂ ਉੱਥੇ ਹੀ ਰਹਿ ਜਾਂਦੇ ਉਹ, ਆਪਣੀਆਂ ਜ਼ਮੀਨਾਂ ਜਾਇਦਾਦ ਤੱਕ ਹੀ ਕੋਈ ਛੱਡ ਕੇ ਆਏ ਨੇ ਉਹ।
ਜੀ।
ਤੇ ਅੱਜ ਆਪਾਂ ਧਰਮ ਦੀ ਗੱਲ ਹੀ ਨਹੀਂ ਕੋਈ ਸਮਝਦੇ। ਸ਼੍ਰੀ ਅਕਾਲ ਤਖਤ ਸਾਹਿਬ ਪਰਮਾਤਮਾ ਦਾ ਤਖਤ, ਜੇ ਅਸੀਂ ਉਹਦਾ ਵੀ ਹੁਕਮ ਨਹੀਂ ਮੰਨਦੇ ਹਾਂ, ਫਿਰ ਅਸੀਂ ਹੋਰ ਕਿਹਦਾ ਹੁਕਮ ਮੰਨਾਂਗੇ?
ਮੇਰੇ ਖਿਆਲ 'ਚ ਦੁਨੀਆ ਦਾ ਕੋਈ ਵਿਅਕਤੀ ਹੋਊਗਾ ਜਿਹੜਾ ਉੱਥੇ ਜਾ ਕੇ ਨਤਮਸਤਕ ਨਹੀਂ ਹੁੰਦਾ ਹੈਗਾ।
ਹਰ ਬੰਦਾ, ਹਰ ਧਰਮ ਦਾ ਬੰਦਾ ਨਤਮਸਤਕ ਹੁੰਦਾ ਹੈ। ਔਰ ਬੜੇ ਤੋਂ ਬੜਾ ਬੰਦਾ ਆ ਕੇ ਉੱਥੇ, ਆਪਾਂ ਮਹਾਰਾਜਾ ਰਣਜੀਤ ਸਿੰਘ ਦੀ ਐਗਜ਼ਾਮਪਲ ਦਿੰਦੇ ਹਾਂ, ਉਹ ਹੀ ਛੱਡ ਦਈਏ ਆਪਾਂ, ਹੋਰ ਕਿੰਨੇ ਬੰਦੇ ਨੇ?
ਜੀ। ਜੀ।
ਕਿਹੜਾ ਬੰਦਾ ਜਿਹੜਾ ਉੱਥੇ ਨਹੀਂ ਨਤਮਸਤਕ? ਜੇ ਕਿਸੇ ਬੰਦੇ ਨੇ ਹੀਲ ਇੱਜ਼ਤ ਕੀਤੀ ਹੈ ਤਾਂ ਮਹੀਨਾ, 2 ਮਹੀਨੇ, 6 ਮਹੀਨੇ ਠਹਿਰ ਕੇ ਅਖੀਰ ਨੂੰ ਆ ਕੇ ਉੱਥੇ ਨਤਮਸਤਕ ਹੋਇਆ ਹੈ।
ਜੀ।
ਉਹਨੇ ਆ ਕੇ ਆਪਣੀ ਗਲਤੀ ਮੰਨੀ ਹੈ। ਸੋ ਗਲਤੀ ਇਹਨਾਂ ਨੂੰ ਵੀ ਮੰਨਣੀ ਪੈਣੀ ਹੈ। ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿਣਾ, ਟਾਈਮ ਹੈ, ਗਲਤੀ ਇਹਨਾਂ ਨੂੰ ਵੀ ਆ ਕੇ ਮੰਨਣੀ ਪੈਣੀ ਹੈ, ਕਹਿਣਾ ਪੈਣਾ।
ਗਲਤੀ ਤਾਂ ਮੰਨੀ ਗਈ ਹੈ, ਤਾਂ ਹੀ ਸਜ਼ਾਵਾਂ ਦਿੱਤੀਆਂ ਗਈਆਂ ਸੀ, ਧਾਰਮਿਕ ਸਜ਼ਾਵਾਂ।
ਜੇ ਗਲਤੀ ਮੰਨੀ ਹੁੰਦੀ ਤਾਂ ਉਹਨੂੰ ਇਨ ਬਿਨ ਲਾਗੂ ਕਰਦੇ।
ਤੁਹਾਡੀ ਜੋ ਗੱਲ ਤੁਸੀਂ ਕਰੋ, ਇਹੀ ਗੱਲ ਬਲਦੇਵ ਸਿੰਘ ਵਡਾਲਾ ਕਹਿੰਦੇ ਨੇ। ਉਹ ਕਹਿੰਦੇ ਕਿ ਵੀ ਸਜ਼ਾ ਨਹੀਂ ਸੀਗੀ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਐਗਜ਼ਾਮਪਲ ਦਿੱਤੀ ਜਾਂਦੀ, ਉਦੋਂ ਉਹਨਾਂ ਦਾ ਕੁੜਤਾ ਲਾਹ ਦਿੱਤਾ ਗਿਆ ਸੀਗਾ, ਕਹਿੰਦੇ ਇਹਨਾਂ ਦੇ ਚੋਲਾ ਪਾ ਕੇ ਖੜ੍ਹਾ ਕੀਤਾ ਗਿਆ, ਗੋਲੀ ਚਲਾਉਣ ਦਾ ਜਿਹੜਾ ਤੜਾ ਵਾਂਗ ਹੋਇਆ। ਇਹ ਮੰਨਦੇ ਆਪਾਂ ਗੱਲ?
ਦੇਖੋ, ਸਾਨੂੰ ਇਸ ਗੱਲ ਤੇ ਆਰਗੂ ਕਰਨਾ ਹੀ ਨਹੀਂ ਚਾਹੀਦਾ।
ਜੀ।
ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆ ਗਿਆ, ਸਾਨੂੰ ਇਨ ਬਿਨ ਮੰਨਣਾ ਚਾਹੀਦਾ ਹੈ।
ਜੀ।
ਉਹ ਸਜ਼ਾ ਵੱਧ ਸੀ, ਉਹ ਘੱਟ ਸੀ, ਜਿਹੀ ਜਿਹੀ ਵੀ ਸੀਗੀ, ਸਾਨੂੰ ਇਨ ਬਿਨ ਮੰਨਣੀ। ਜੇ ਅਸੀਂ ਉਹਨੂੰ ਪਰਮਾਤਮਾ ਤਖਤ ਮੰਨਦੇ ਹਾਂ, ਫਿਰ ਸਾਨੂੰ ਇਨ ਬਿਨ ਮੰਨਣਾ ਚਾਹੀਦਾ। ਪਰ ਇਨ ਬਿਨ ਉਹਨੂੰ ਲਾਗੂ ਹੋਣਾ ਚਾਹੀਦਾ ਹੈ। ਸਾਨੂੰ ਜਿਹਨੂੰ ਜੋ ਵੀ ਮਿਲਿਆ, ਜਿੰਨੀ ਮਿਲੀ ਹੈ, ਉਹ ਵੀ ਸਜ਼ਾ ਤਾਂ ਅਸੀਂ ਭੁਗਤਣ ਨੂੰ ਤਿਆਰ ਨਹੀਂ।
ਤੁਸੀਂ ਜੋ ਹੋਈ ਤੁਸੀਂ ਭੁਗਤੀ, ਤੁਸੀਂ ਵੀ ਸਜ਼ਾ 'ਚ ਹੈਗੇ ਸੀਗੇ।
ਮੈਂ ਸਜ਼ਾ ਨਹੀਂ ਭੁਗਤੀ।
ਜੀ।
ਸਾਨੂੰ ਸੇਵਾ ਲਾਈ ਸੀ ਉਹਨਾਂ ਨੇ।
ਜੀ, ਤੁਹਾਨੂੰ ਸੇਵਾ ਲਾਈ ਸੀ।
ਸਾਨੂੰ ਸੇਵਾ ਲਾਈ ਸੀ ਕਿ
ਪਰ ਤੁਸੀਂ ਨਾਲ ਉਸੇ ਤਰ੍ਹਾਂ ਸੇਵਾ ਕੀਤੀ ਹੈ ਜਿਵੇਂ
ਜੋ ਉਹਨਾਂ ਦੇ ਨਾਲ ਨਹੀਂ, ਉਹਨਾਂ ਦੀ ਸਜ਼ਾ ਵੱਖਰੀ ਸੀ, ਸਾਡੀ ਵੱਖਰੀ ਸੀ।
ਜੀ।
ਸਾਨੂੰ ਤਾਂ ਉਹਨੇ ਕਿਹਾ ਕਿ ਤੁਸੀਂ ਨਾਲ ਸੀ, ਤਾਂ ਕਰਕੇ ਤੁਹਾਨੂੰ ਸੇਵਾ ਲਾਈ।
ਜੀ, ਯਾਨੀ ਕਿ ਜਦੋਂ ਰਾਜ ਭੋਗ ਸੀ ਉਸ ਵੇਲੇ ਤੁਸੀਂ ਨਾਲ ਸੀ?
ਨਾਲ ਸੀਗੇ।
ਬਸ ਉਸ ਕਰਕੇ ਤੁਹਾਡੀ ਸੇਵਾ
ਕੋਈ ਦੁਬਾਰਾ ਵੀ ਨਹੀਂ, ਅਸੀਂ ਤਾਂ ਲਿਖ ਕੇ ਦਿੱਤਾ ਹੈ ਕਿ ਅਸੀਂ ਉਦੋਂ ਅੰਦਰ ਵਿਦਇਨ ਪਾਰਟੀ ਗੱਲ ਕਰਦੇ ਰਹੇ ਸਾਡੀ ਗੱਲ ਨਹੀਂ ਸੁਣਵਾਈ ਹੋਈ।
ਜੀ ਜੀ,
ਇਸ ਗੱਲ ਨੂੰ ਸਾਨੂੰ ਕਿੰਨੇ ਸਾਲ ਲੱਗੇ।
ਯਾਨੀ ਕਿ ਤੁਹਾਡੀ ਗੱਲਾਂ ਉਸ ਵੇਲੇ ਦਬਾਈਆਂ ਗਈਆਂ ਸੀਗੀਆਂ, ਇਸ 'ਚ ਸੱਚਾਈ ਹੈ।
ਦਬਾਈਆਂ ਨਹੀਂ, ਅਸੀਂ ਉਦੋਂ ਵੀ ਰੌਲਾ ਪਾ ਸਕਦੇ ਸੀਗੇ, ਪਰ ਅਸੀਂ ਚਾਹੁੰਦੇ ਨਹੀਂ ਸੀ ਕਿ ਪਾਰਟੀ ਦੇ ਵਿੱਚ ਇੰਨੇ ਛੇਤੀ ਡਿਫਰੈਂਸਸ ਆ ਜਾਣ।
ਜੀ। ਜੀ।
ਸਾਡੀ ਕੋਸ਼ਿਸ਼ ਵੀ ਇੱਕ ਨਾ ਇੱਕ ਦਿਨ ਸਾਡੀ ਗੱਲ ਮੰਨੀ ਜਾਣੀ ਹੈ, ਪਰ ਉਹ ਨਹੀਂ ਮੰਨੀ ਗਈ ਹੈ। ਇਹ ਤਾਂ ਜਿਹੜਾ ਘੁੱਟ ਪੀਤਾ ਹੈ, ਦੇਖੋ, ਆਪਣੇ ਪਰਿਵਾਰ ਨੂੰ, ਆਪਣੀ ਪਾਰਟੀ ਨੂੰ ਛੱਡਣਾ ਕੋਈ ਸੌਖਾ ਕੰਮ ਨਹੀਂ ਹੁੰਦਾ।
ਜੀ।
ਤੇ ਅਣਸਰਦੇ ਨੂੰ ਛੱਡ ਦਿਓ। ਜੇ ਅਸੀਂ ਦੇਖ ਲਿਆ ਵੀ ਬਿਲਕੁਲ ਹੀ ਸਿਰ ਦੇ ਉੱਪਰ ਦੀ ਪਾਣੀ ਲੰਘ ਗਿਆ, ਫਿਰ ਅਸੀਂ ਇਹ ਸਟੈਪ ਚੁੱਕਿਆ।
ਪਰ ਤੁਹਾਡੇ ਸਭ ਦੇ ਕੱਦ ਬਹੁਤ ਵੱਡੇ ਸੀਗੇ, ਚਾਹੇ ਪ੍ਰੋਫੈਸਰ ਚੰਦੂਮਾਜਰਾ ਜੀ ਦੀ ਗੱਲ ਕੀਤੀ ਜਾਵੇ, ਬੀਬੀ ਜਗੀਰ ਕੌਰ ਜੀ ਦੀ ਗੱਲ ਕੀਤੀ ਜਾਵੇ, ਤੁਹਾਡੀ ਗੱਲ ਕੀਤੀ ਜਾਵੇ, ਬਹੁਤ ਵੱਡੇ ਵੱਡੇ ਕੱਦ ਸੀਗੇ। ਤੁਹਾਡੀਆਂ ਆਵਾਜ਼ਾਂ ਵੀ ਜੇ ਨਹੀਂ ਸੁਣੀਆਂ ਗਈਆਂ ਹੈਗੀਆਂ ਤਾਂ ਫਿਰ ਪਾਰਟੀ ਦਾ ਘਾਣ ਨੇੜੇ ਜਾ ਰਿਹਾ ਸੀ, ਸਮਝ ਨਹੀਂ ਆਈ ਉਸ ਵੇਲੇ?
ਕੱਦ ਨਾ ਕਿਸੇ ਦਾ ਵੱਡਾ ਹੁੰਦਾ ਹੈ, ਨਾ ਛੋਟਾ ਹੁੰਦਾ ਹੈ। ਪਰਮਾਤਮਾ ਦੇ ਘਰ ਦੇ ਵਿੱਚ ਤਾਂ ਸਾਰੇ ਇੱਕੋ ਲਾਈਨ 'ਚ ਖੜ੍ਹਦੇ ਸੀ।
ਜੀ।
ਉੱਥੇ ਹੀ ਖੜ੍ਹਨਾ ਚਾਹੀਦਾ ਹੈ।
ਜੀ।
ਜੇ ਤੁਸੀਂ ਜ਼ਮੀਨ ਨਾਲ ਜੁੜੇ ਰਹੋਗੇ ਤਾਂ ਸੌਖੇ ਰਹੋਗੇ।
ਜੀ।
ਜਦੋਂ ਤੁਸੀਂ ਜ਼ਮੀਨ ਛੱਡ ਦਿੰਦੇ ਹੋ ਨਾ, ਫਿਰ ਤੁਸੀਂ ਔਖੇ ਹੁੰਦੇ ਹੋ।
ਜੀ।
ਜੇ ਗੱਲ ਮੰਨੀ ਹੁੰਦੀ ਤਾਂ ਅੱਜ ਇਹ ਨੌਬਤ ਹੀ ਨਹੀਂ ਸੀ ਆਉਣੀ।
ਇੱਕ ਗੱਲ ਹੁਣ ਇਹ ਵੀ ਸੁਣਨ ਚ ਆ ਰਹੀ ਹੈ, ਬਲਦੇਵ ਸਿੰਘ ਵਡਾਲਾ ਜੀ ਨਾਲ ਇੰਟਰਵਿਊ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਸਿਰਫ ਇੱਕ ਡਰਾਮਾ ਕੀਤਾ ਜਾ ਰਿਹਾ, ਇੱਕ ਧੜਾ ਹੁਣ ਉੱਠ ਕੇ ਆਊਗਾ, ਉਹ ਕਹੂਗਾ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਵਧੀਆ ਲੀਡਰ ਪੰਜਾਬ ਕੋਲੇ ਨਹੀਂ ਹੈਗਾ, ਉਹਨੂੰ ਦੁਬਾਰਾ ਜਿਹੜਾ ਹੈਗਾ ਲੀਡਰ ਥਾਪਿਆ ਜਾਵੇ। ਇੱਕ ਸਿਰਫ ਤਹਿਬੰਦੀ ਨਾਲ ਡਰਾਇੰਗ ਕੀਤੀ ਜਾ ਰਹੀ ਹੈ। ਤੁਹਾਨੂੰ ਲੱਗਦਾ ਵੀ ਇੱਦਾਂ ਕੁਝ ਹੋਊਗਾ, ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਕੇ ਮੂਹਰੇ ਆਉਣਗੇ?
ਨਹੀਂ, ਨਹੀਂ, ਉਹ ਤਾਂ ਆਪਾਂ ਨੂੰ 100% ਦਿਖ ਰਿਹਾ ਜੀ।
ਜੀ।
ਜਿਹੜਾ ਸੱਤ ਮੈਂਬਰੀ ਕਮੇਟੀ ਦੀ ਗੱਲ ਨਹੀਂ ਮੰਨੀ ਜਾ ਰਹੀ, ਹੋਰ ਇਹਦੇ 'ਚ ਕੀ ਹੈ?
ਜੀ।
ਹੋਰ ਤਾਂ ਕੋਈ ਗੱਲ ਹੈ ਹੀ ਨਹੀਂ। ਜੇ ਇਹ ਹੋਵੇ ਕਿ ਲੋਕ ਜਿਹਨੂੰ ਮਰਜ਼ੀ ਚੁਣ ਲੈਣ, ਫਿਰ ਤਾਂ ਕੋਈ ਰੌਲੇ ਵਾਲੀ ਗੱਲ ਹੀ ਨਹੀਂ ਹੈ। ਇਹਦਾ ਸਾਰਿਆਂ ਨੂੰ ਪਤਾ ਹੀ ਹੈ ਵੀ ਇਹ ਤਾਂ ਹੀ ਹੋ ਰਿਹਾ ਹੈ ਕਿ ਵੀ ਮੈਂਬਰਸ਼ਿਪ ਆਪਣੀ ਮਰਜ਼ੀ ਨਾਲ, ਬੰਦੇ ਆਪਣੀ ਮਰਜ਼ੀ ਦੇ ਤੇ ਵਰਕ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਨੂੰ ਪਿੱਛੇ ਛੱਡ ਕੇ ਅਸੀਂ ਆਪਣੀ ਗੱਲ ਮਨਾ ਰਹੇ ਹਾਂ। ਤੇ ਇਹਦੇ ਕੋਈ ਦੋ ਰਾਏ ਹੀ ਨਹੀਂ ਹਨ।
ਉਸ ਨੂੰ ਕੀ ਮੰਨਦੇ ਹੋ? ਤੁਹਾਡੇ ਹਲਕਾ ਸਮਾਣਾ ਦੇ ਵਿੱਚ ਐਨ ਕੇ ਸ਼ਰਮਾ ਵੱਲੋਂ ਇੱਕ ਵੱਡਾ ਇਕੱਠ ਕੀਤਾ ਜਾਂਦਾ ਹੈ, ਅਕਾਲੀ ਦਲ 'ਚ ਜਿਹੜੀਆਂ ਭਰਤੀਆਂ ਹੋ ਰਹੀਆਂ ਨੇ, ਉਸ ਨੂੰ ਕਿਸ ਤਰ੍ਹਾਂ ਮੰਨਦੇ ਹੋ?
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ। ਜਿਹੜੇ ਬੰਦੇ ਦੀ ਗੱਲ ਹੈਗੀ, ਜਿੱਥੇ ਹੈਗੀ, ਉਹਨੂੰ ਜਾਣਾ ਚਾਹੀਦਾ। ਉਹਦੀ ਤਾਂ ਕੋਈ ਸਾਨੂੰ ਇਤਰਾਜ਼ ਹੀ ਨਹੀਂ ਹੋਣਾ ਚਾਹੀਦਾ ਕਿ ਜਿਹੜੇ ਬੰਦੇ ਲੋਕ ਐਕਸੈਪਟ ਕਰਦੇ ਨੇ, ਉਹ ਜਾਵੇ ਉੱਥੇ, ਇਕੱਠ ਕਰੇ, ਲੋਕਾਂ 'ਚ ਜਾਵੇ, ਲੋਕਾਂ 'ਚ ਵਿਚਰੇ।
ਪਰ ਇੱਕ ਪਾਸੇ ਤਾਂ ਭਰਤੀਆਂ ਹੋ ਰਹੀਆਂ, ਇਕੱਠ ਹੋ ਰਿਹਾ, ਅੱਛੀ ਗੱਲ ਹੈ, ਪਾਰਟੀ ਜੁੜ ਰਹੀ ਹੈ, ਪਰ ਦੂਜੇ ਪਾਸੇ ਹਲੇ ਇਸ ਗੱਲ ਦਾ ਕਲੀਅਰੈਂਸ ਨਹੀਂ ਹੋਇਆ ਸੱਤ ਮੈਂਬਰੀ ਕੀ ਫੈਸਲਾ ਲਊਗੀ, ਕਿਸ ਤਰ੍ਹਾਂ ਦੀ ਸ਼੍ਰੋਮਣੀ ਅਕਾਲੀ ਦਲ ਹੋਊਗੀ, ਕਿਹੜਾ ਲੀਡਰ ਹੋਊਗਾ। ਜੇ ਕੱਲ੍ਹ ਨੂੰ ਪਤਾ ਲੱਗਦਾ ਕਿ ਲੀਡਰ ਉਹਨਾਂ ਲੋਕਾਂ ਦੇ ਮਨਪਸੰਦ ਦਾ ਨਹੀਂ, ਫੇਰ ਪਾਰਟੀ ਛੱਡ ਕੇ ਬਾਹਰ ਆਣਗੇ ਲੋਕ ਜਿਹੜੇ ਸ਼ਾਮਲ ਹੋ ਰਹੇ ਨੇ।
ਮੈਂ ਤਾਂ ਪਹਿਲਾਂ ਕਿਹਾ ਹੈ ਕਿ ਇੱਕ ਪਾਸੇ ਤਾਂ ਅਸੀਂ ਲੋਕਾਂ 'ਚ ਜਾ ਰਹੇ ਹਾਂ, ਮੈਂਬਰਸ਼ਿਪ ਕਰ ਰਹੇ ਹਾਂ, ਦੂਜੇ ਪਾਸੇ ਅਕਾਲ ਤਖਤ ਸਾਹਿਬ ਦੀ ਗੱਲ ਨੂੰ ਇਗਨੋਰ ਕਰ ਰਹੇ ਹਾਂ, ਉਹਦੇ ਉਲਟ ਚੱਲ ਰਹੇ ਹਾਂ। ਇਹ ਗੱਲ ਦਾ ਬਹੁਤ ਬੜਾ ਫਰਕ ਹੈ। ਆਪਾਂ ਸਮਝਦੇ ਹਾਂ ਕਿ ਪੰਥ ਨੇ ਸਾਨੂੰ ਪਹਿਲਾਂ ਹੀ ਦੱਸਿਆ ਹੋਇਆ ਵੀ ਤੁਸੀਂ ਕਿੱਥੇ ਖੜੇ ਹੋ। ਪੰਥ ਨੇ ਸਾਨੂੰ 15 ਤੋਂ ਦੱਸਣਾ ਸ਼ੁਰੂ ਕਰਤਾ ਕਿ ਤੁਸੀਂ ਕਿੱਥੇ ਸਟੈਂਡ ਕਰਦੇ ਹੋ।
2015 ਤੋਂ ਕਲੀਅਰ ਹੋਣਾ ਸ਼ੁਰੂ ਹੋ ਗਿਆ ਸੀ।
ਕਲੀਅਰ ਹੋਣਾ ਸ਼ੁਰੂ ਹੋ ਗਿਆ।
ਜਦੋਂ ਪਹਿਲੀ ਘਟਨਾ ਹੋਈ ਹੈ।
Day by day, day by day ਅਸੀਂ ਥੱਲੇ ਗਏ ਹਾਂ। ਠੀਕ ਹੈ, ਪਰ ਸਾਡੇ ਤੇ ਅਸਰ ਨਹੀਂ ਹੋਇਆ ਕੋਈ। ਇਹ ਤਾਂ ਅਣਸਰਦੇ ਨੂੰ ਅਸੀਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਆਏ ਹਾਂ ਤੇ ਉਹਨਾਂ ਨੇ ਬੁਲਾਇਆ, ਉਹਨਾਂ ਨੇ ਕਿੰਨੀ ਵਾਰ ਉਹਨੇ ਮੀਟਿੰਗ 'ਚ ਹੀ ਬੁਲਾ ਰਹੇ ਜਾਂ ਜਾ ਕੇ ਉਹਨਾਂ ਨੂੰ ਕਿਹਾ ਕਿ ਵੀ ਅਸੀਂ ਰਿਜ਼ਾਈਨ ਕਰਕੇ ਆਏ ਹਾਂ, ਫਿਰ ਮੀਟਿੰਗ ਬੁਲਾਈ ਹੈ, ਫਿਰ ਵੀ ਆਪਾਂ ਉਹਦੇ 'ਚ।
ਇੱਕ ਪਾਸੇ ਤਾਂ ਜਿਹੜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਹਨਾਂ ਨਾਲ ਵਲਟੋਹਾ ਸਾਹਿਬ ਦੀ ਬਹਿਸ ਵਾਇਰਲ ਹੁੰਦੀ ਹੈ, ਉਹਦੇ ਨਾਲ ਹੀ ਪੰਥ ਦਾ ਜਿਹੜਾ ਹੈਗਾ ਖਾਸਾ, ਜਿਹਨੂੰ ਕਹਿ ਸਕਦੇ ਹਾਂ ਕਿ ਪੰਜਾਬੀ ਸ਼ਬਦ ਵਰਤਾਂ, ਜਲੂਸ ਨਿਕਲਦਾ ਹੋਇਆ ਦਿਖਾਈ ਦਿੱਤਾ। ਦੂਜੇ ਪਾਸੇ ਜਦੋਂ ਹਰਪ੍ਰੀਤ ਸਿੰਘ ਜੀ ਨੂੰ ਜਥੇਦਾਰੀ ਤੋਂ ਹੁਣ ਸੇਵਾ ਮੁਕਤ ਕਰ ਦਿੱਤਾ ਜਾਂਦਾ, ਉਦੋਂ ਸਿਰਸਾ ਸਾਹਿਬ ਨਾਲ ਫੋਟੋਆਂ ਤੇ ਉਹਨਾਂ ਨੂੰ ਸਨਮਾਨਿਤ ਕਰਨ ਦੀ ਗੱਲਾਂ ਸਾਹਮਣੇ ਆ ਰਹੀਆਂ ਨੇ। ਇਹਨਾਂ ਦੋਨਾਂ ਚੀਜ਼ਾਂ ਨੂੰ ਕੀ ਮੰਨਦੇ ਹੋ ਕਿ ਪੰਥ ਦਾ ਭਲਾ ਹੋ ਰਿਹਾ ਇਸ 'ਚ?
ਦੇਖੋ, ਇਹੀ ਤਾਂ ਸਾਡੀ ਬਦਕਿਸਮਤੀ ਦੀ ਗੱਲ ਹੈ। ਜੇ ਸਾਡੇ ਨਾਲ ਸੀ ਉਹ, ਜਦੋਂ ਅਸੀਂ ਲਾਇਆ ਸੀ ਤਾਂ ਅਸੀਂ ਐਪਰੀਸ਼ੀਏਟ ਕਰ ਸਕਦੇ ਨਹੀਂ ਸੀ। ਜੇ ਅੱਜ ਕਿਸੇ ਗੱਲੋਂ, ਮਤਲਬ ਗੱਲ ਤਾਂ ਇਹ ਹੈ ਵੀ ਉਹਨਾਂ ਦਾ ਫੈਸਲਾ ਕੀਤਾ ਉੱਥੇ। ਜੇ ਤੁਸੀਂ ਕਿਸੇ ਕੁਰਸੀ ਤੇ ਜਾ ਕੇ ਬੈਠ ਕੇ ਫੈਸਲਾ ਕਰਦੇ ਹੋ, ਉਹ ਤਾਂ ਫੈਸਲਾ ਅਕਾਲ ਤਖਤ ਦਾ ਫੈਸਲਾ ਹੈ। ਤੇ ਅੱਜ ਆਪਾਂ ਕਹਿੰਦੇ ਸਾਡੇ ਵਰਗਾ ਮਾੜਾ ਬੰਦਾ ਕੋਈ ਹੈ ਨਹੀਂ। ਅਸੀਂ ਕਹਿੰਦੇ ਵੀ ਹੁਣ ਫਾਹੇ ਟੰਗ ਦੇਣਾ ਅਸੀਂ। ਅੱਜ ਅਸੀਂ ਛੋਟੇ ਸਿਰਸਾ ਸਾਹਿਬ ਸਾਡੇ ਐਗਜ਼ੈਕਟਿਵ ਦੇ ਮੈਂਬਰ ਸੀਗੇ, ਸਾਡੀ ਕੋਰ ਕਮੇਟੀ ਦੇ ਮੈਂਬਰ ਸੀ।
ਤੁਸੀਂ ਫਿਰ ਤੁਸੀਂ ਇਹ
ਸਾਰੇ ਫੈਸਲੇ ਸਾਡੇ ਦਿੱਲੀ ਤੋਂ ਹੁੰਦੇ ਸੀਗੇ। ਤੇ ਜੇ ਛੋਟੀ ਛੋਟੀ ਪਰਚੀ ਕਰਾਉਣੀ, ਉਹ ਵੀ ਕਹਿੰਦੇ ਸਿਰਸਾ ਸਾਹਿਬ ਕਰਾ ਕੇ ਲੈ ਕੇ ਆਉਣਗੇ। ਉਦੋਂ ਸਿਰਸਾ ਸਾਹਿਬ ਬਹੁਤ ਚੰਗੇ ਸੀ। ਜੇ ਹੁਣ ਕਿਸੇ ਨੇ ਸਰੋਪਾ ਪਾਤਾ, ਜਿਹੜੇ ਜਥੇਦਾਰ ਸਾਹਿਬ ਨੇ ਸਾਡੇ ਸਿੱਖ ਪੰਥ ਕੌਮ ਦੇ ਸੁਪਰੀਮ ਨੇ, ਉਹ ਕਿਸੇ ਨੂੰ ਸਰੋਪਾ ਪਾਉਂਦੇ ਨੇ। ਜੇ ਕਿਸੇ ਸਿੱਖ ਦੀ ਕੋਈ ਵਡਿਆਈ ਹੁੰਦੀ ਹੈ, ਕੋਈ ਚੰਗੀ ਗੱਲ ਹੁੰਦੀ ਹੈ, ਉਹਨੂੰ ਸਰੋਪਾ ਪਾਉਣਾ, ਉਹਨੂੰ ਸ਼ਾਬਾਸ਼ੀ ਦੇਣੀ, ਹੋਰ ਕੌਣ ਦਊਗਾ ਜੀ? ਕੋਈ ਬਾਹਰੋਂ ਬੰਦੇ ਆ ਕੇ ਥੋੜ੍ਹਾ ਦੇਣਗੇ।
ਸਿਰਸਾ ਸਾਹਿਬ ਵੀ ਪੰਥ ਦੇ ਹੀ ਹੈ।
ਦੇਖੋ, ਪੰਥ ਦਾ ਕਹਿ ਲਓ, ਸਿੱਖ ਕਹਿ ਲਓ, ਸਾਰੀ ਦੁਨੀਆ ਦੇ ਵਿੱਚ ਅੱਜ ਸਿੱਖ ਫੈਲਿਆ ਹੋਇਆ।
ਜਿਹੜਾ ਸਿੱਖ ਉਹ ਪੰਥ ਦਾ ਨਹੀਂ ਹੈ?
ਸਾਰੇ, ਮੈਂ ਤਾਂ ਸਾਰੀ ਗੱਲ ਕਹਿ ਰਿਹਾ।
ਫਿਰ ਇਹਦੇ 'ਚ ਡਿਫਰੈਂਸ ਕਿਉਂ ਆ ਰਹੇ ਨੇ ਸਾਰੇ?
ਮੈਂ ਤਾਂ ਕਹਿ ਰਿਹਾ ਕਿ ਅਸਲ ਤਾਂ ਸਿੱਖ ਜੇ ਆਪਾਂ ਕਹਿ ਲਈਏ ਨਾ, ਹਰ ਹਿੰਦੂ ਵੀ ਸਿੱਖ ਹੈ।
ਜੀ।
ਅਸੀਂ ਹਰ ਦਾ ਸਤਿਕਾਰ ਕਰਦੇ ਹਾਂ।
ਜੀ।
ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਹੈ, ਦਰਵਾਜ਼ੇ ਚਾਰ ਰੱਖੇ ਨੇ, ਕਿਉਂ ਰੱਖੇ ਨੇ? ਕਿ ਉੱਥੇ ਤਾਂ ਕੋਈ ਵੀ ਜਾ ਸਕਦਾ ਹੈ, ਉੱਥੇ ਹਰ ਬੰਦੇ ਦਾ ਸਤਿਕਾਰ ਹੈ, ਹਰ ਬੰਦੇ ਨੂੰ ਸਤਿਕਾਰ ਮਿਲਣਾ ਚਾਹੀਦਾ।
ਹਿੰਦੂ ਤਾਂ ਹਮੇਸ਼ਾ ਹੀ ਕਹਿ ਰਿਹਾ ਕਿ ਜੇ ਗੁਰੂ ਤੇਗ ਬਹਾਦਰ ਨਾ ਹੁੰਦੇ, ਅਸੀਂ ਨਾ ਹੁੰਦੇ।
ਬਿਲਕੁਲ।
ਉਹ ਤਾਂ ਆਪਣੇ ਆਪ ਨੂੰ ਸਿੱਖ ਮੰਨਦੇ ਨੇ।
ਬਿਲਕੁਲ ਠੀਕ।
ਪਰ ਸਿੱਖ ਤੇ ਹਿੰਦੂ ਦਾ ਜਿਹੜਾ ਹੈਗਾ ਮਸਲਾ ਲਿਆ ਕੇ ਬੀਜੇਪੀ ਪਾਰਟੀ ਤੋਂ ਸਿਰਸਾ ਜਿੱਤੇ ਨੇ, ਤਾਂ ਉਸ ਚੀਜ਼ ਨੂੰ ਮਸਲਾ ਬਣਾ ਕੇ ਕਿਉਂ ਪੰਥ ਦੇ ਅੱਗੇ ਲਿਆਂਦਾ ਜਾ ਰਿਹਾ, ਜਦਕਿ ਅਕਾਲੀ ਦਲ ਪੰਜਾਬ 'ਚ ਸਟੈਂਡ ਹੀ ਨਹੀਂ ਕਰ ਰਿਹਾ?
ਦੇਖੋ, ਸਟੈਂਡ ਵੀ ਕਰਦਾ ਹੈ, ਸਾਰਾ ਕੁਝ ਕਰਦਾ ਹੈ, ਪਰ ਜੇ ਅਸੀਂ ਗਲਤੀਆਂ ਕਰਾਂਗੇ।
ਪਰ ਰੱਖੜਾ ਸਾਹਿਬ, ਕਿੱਥੋਂ ਸਟੈਂਡ ਕਰ ਰਿਹਾ?
ਆਪਣੀਆਂ ਗਲਤੀਆਂ ਮੈਂ ਕਹਿ ਰਿਹਾ ਕਿ
ਦੇਖੋ, ਤੁਸੀਂ ਆਪਣੀ ਜਗ੍ਹਾ ਇੱਕ ਅਲੱਗ ਧੜਾ ਲੈ ਕੇ ਪਾਸੇ ਹੋ ਗਏ, ਜਿਹਨੂੰ ਬਾਗੀ ਧੜਾ ਕਹਿਣ ਲੱਗ ਗਏ। ਸੁਖਬੀਰ ਸਿੰਘ ਬਾਦਲ ਜੀ 1.5 ਮਹੀਨੇ ਬਾਅਦ ਅਸਤੀਫਾ ਦਿੰਦੇ ਨੇ। ਅਕਾਲ ਤਖਤ ਦੇ ਜਿਹੜੇ ਸੱਤ ਮੈਂਬਰੀ ਕਮੇਟੀ ਹੈ, ਉਹਦਾ ਕੋਈ ਹਾਲੇ ਨਿਰਣੈ ਨਹੀਂ ਆ ਰਿਹਾ ਹੈਗਾ। ਤੁਸੀਂ ਜਤਾ ਦਿੱਤਾ ਕਿ ਭੁੰਦੜ ਸਾਹਿਬ ਸ਼ਾਇਦ ਕੱਲ੍ਹ ਆਉਣ ਹੀ ਨਾ 13 ਤਰੀਕ ਨੂੰ। ਕਿਵੇਂ ਕਿਵੇਂ ਹੱਲ ਹੋਣਾ ਹੈ?
ਦੇਖੋ, ਹੱਲ ਮੈਂ ਤਾਂ ਕਿਹਾ ਗੱਲ ਕਿ 15 ਤੋਂ ਬਾਅਦ ਅਸੀਂ ਪੈਰਾਂ ਤੇ ਨਹੀਂ ਆਏ।
ਜੀ।
ਕਿਉਂ ਨਹੀਂ ਆਏ? ਮੇਨ ਕਾਰਨ ਤਾਂ ਇਹੀ ਸੀ, ਅਸੀਂ ਤਾਂ ਇੱਕੋ ਗੱਲ ਕਹਿੰਦੇ ਸੀ ਵੀ ਵਿਧਾਨ ਮੁਤਾਬਕ ਜੋ ਗੁਰੂ ਸਾਹਿਬ ਕਹਿੰਦੇ ਨੇ, ਜੋ ਸਾਡਾ ਵਿਧਾਨ ਬਣਿਆ, ਉਸ ਤਰ੍ਹਾਂ ਆਪਾਂ ਸ਼੍ਰੀ ਅਕਾਲ ਤਖਤ ਤੇ ਜਾਏ।
ਰੱਖੜਾ ਸਾਹਿਬ, ਬਹੁਤ ਵੱਡਾ ਵਕਫਾ ਤੁਸੀਂ ਦੱਸਤਾ, 15 ਤੋਂ 25, 10 ਸਾਲ ਹੋ ਗਏ। 10 ਸਾਲ ਦੇ ਵਿੱਚ ਸਾਨੂੰ ਸਮਝ ਨਾ ਆਈ ਵੀ ਅਸੀਂ ਥੱਲੇ ਜਾ ਰਹੇ ਹਾਂ।
ਸਾਰੀ ਸਮਝ ਸੀ, ਪਰ ਆਪਾਂ ਕੁਰਸੀ ਨਹੀਂ ਸੀ ਛੱਡਣੀ ਚਾਹੁੰਦੇ। ਆਪਾਂ ਕਹਿੰਦੇ ਸੀ ਵੀ ਨਾ, ਕਿਵੇਂ ਨਾ ਕਿਵੇਂ ਸਰ ਜਵੇ, ਕਿਵੇਂ ਨਾ ਕਿਵੇਂ ਸਰ ਜਵੇ। ਮੇਰਾ ਖਿਆਲ ਹੈ ਕਿੰਨੀ ਵਾਰ ਗੱਲਾਂ ਹੋਈਆਂ ਹੋਣੀਆਂ ਬੈਠ ਕੇ, ਜਿਵੇਂ ਆਪਾਂ ਬੈਠੇ ਹਾਂ, 20 ਵਾਰ ਗੱਲਾਂ ਹੋਈਆਂ ਕਿ ਜੀ ਆਪਾਂ ਟੈਂਪਰੇਰੀ ਛੱਡ ਦਿਓ, ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਇਓ, ਆ ਮਾਫੀ ਮੰਗ ਲਈਏ, ਤੇ ਨਹੀਂ ਹਾਂ ਲੋਕ ਆਪਣੇ ਨਾਲ।
ਇਹ ਗੱਲ ਨੂੰ ਮੰਨਦੇ ਹੋ ਕਿ ਜੇਕਰ ਪੰਜਾਬ ਦੇ ਵਿੱਚ ਕਾਂਗਰਸ ਦਾ ਹਾਲ ਮਾੜਾ ਦੇਖਿਆ ਲੋਕਾਂ ਨੇ, ਫਿਰ ਅਕਾਲੀ ਦਲ ਦੀਆਂ ਨੀਤੀਆਂ ਮਾੜੀਆਂ ਦੇਖੀਆਂ, ਚਾਹੇ ਬੇਅਦਬੀਆਂ ਹੋਈਆਂ, ਚਾਹੇ ਬਹਿਬਲ ਕਲਾਂ 'ਚ ਗੋਲੀ ਕਾਂਡ ਹੋਇਆ, ਉਹ ਸਭ ਕੁਝ ਦੇਖ ਕੇ ਤੀਜੇ ਪੱਖ ਵੱਲ ਜਾਣਾ ਪਿਆ। ਅੱਜ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਬਣਾ ਕੇ ਬੈਠੀ ਹੈ, ਉਹ ਜੋ ਕੁਝ ਲਾਅ ਐਂਡ ਆਰਡਰ ਦਿਖਾ ਰਹੀ ਹੈ, ਜੋ ਕੁਝ ਰਾਜ ਕਰ ਰਹੀ ਹੈ, ਹੁਣ ਪਬਲਿਕ ਨੂੰ ਉਹਦੇ ਵਾਸਤੇ ਅਕਾਲੀ ਦਲ ਤੇ ਕਾਂਗਰਸ ਨੂੰ ਨਹੀਂ ਠਹਿਰਾਉਣਾ ਚਾਹੀਦਾ ਜ਼ਿੰਮੇਵਾਰ ਵੀ ਤੁਹਾਡੇ ਕਰਕੇ ਸਾਨੂੰ ਕਿਸੇ ਹੋਰ ਪਾਸੇ ਜਾਣਾ ਪਿਆ?
100% ਜ਼ਿੰਮੇਵਾਰ ਨੇ।
ਜੀ।
ਕਾਂਗਰਸ ਨੇ ਕਰਪਸ਼ਨ ਦੱਬ ਕੇ ਕੀਤੀ।
ਜੀ।
ਅਕਾਲੀ ਦਲ ਨੇ ਬੇਅਦਬੀ ਸਟੈਂਪ ਲੱਗੀ।
ਜੀ।
ਉਹਦੇ ਕਰਕੇ ਤੀਜੀ ਪਾਰਟੀ ਆਈ, ਅਦਰਵਾਈਜ਼ ਤਾਂ ਆਉਣ ਦਾ ਮਤਲਬ ਜਿੰਨੇ ਕੰਮ ਕੀਤੇ ਸੀ ਅਸੀਂ, ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਸੀ, ਸਾਡੀ ਸਰਕਾਰ ਵਾਕਈ 25 ਸਾਲ ਨਹੀਂ ਸੀ ਜਾਂਦੀ। ਪਰ ਕਿਉਂਕਿ ਅਸੀਂ ਦੂਜੇ ਪਾਸੇ ਬੇਅਦਬੀਆਂ ਵਾਲੇ ਪਾਸੇ ਵੀ ਪੈ ਗਏ, ਤੇ ਉਹਦੀ ਸਜ਼ਾ ਅਸੀਂ ਭੁਗਤ ਰਹੇ ਹਾਂ। ਦੇਖੋ, ਤੁਹਾਡਾ ਜ਼ਮੀਨ, ਤੁਹਾਡੀ ਜਾਇਦਾਦ, ਤੁਹਾਡੇ ਰੁਤਬੇ ਸਾਰੇ ਛੋਟੇ ਹੁੰਦੇ ਨੇ, ਧਰਮ ਤੁਹਾਡਾ ਸਭ ਤੋਂ ਉੱਪਰ ਹੈ।
ਜੀ।
ਜੇ ਤੁਹਾਡਾ ਧਰਮ ਤੁਸੀਂ ਪੱਕੇ ਹੋ, ਧਰਮ ਦੇ ਵਿੱਚ ਸਟੈਂਡ ਕਰਦੇ ਹੋ, ਤਾਂ ਤੁਹਾਡਾ ਸਾਰਾ ਕੁਝ ਜਾਇਜ਼ ਹੈ।
ਜਦੋਂ ਸਭ ਤੋਂ ਪਹਿਲਾਂ ਧਰਮ ਦੇ ਨਾਲ ਜੁੜਿਆ ਹੋਇਆ ਮਸਲਾ ਆਇਆ ਸੀਗਾ, ਜਦੋਂ ਸਿਰਸੇ ਵਾਲੇ ਸਾਧ ਨੇ ਗੁਰੂ ਗੋਬਿੰਦ ਸਿੰਘ ਦਾ ਸੁਹਾਗ ਨਚਾਇਆ ਸੀਗਾ, ਉਸ ਵੇਲੇ ਜੇ ਸਟੈਂਡ ਕਰਦੀ ਪਾਰਟੀ, ਕੋਈ ਕਰੜਾ ਕਦਮ ਚੱਕਦੀ, ਉਹਦੇ ਤਾਂ ਮਾਫੀਨਾਮੇ ਚਲੇ ਗਏ। ਉਸ ਵੇਲੇ ਨਹੀਂ ਇਹ ਗੱਲਾਂ ਹੋਣੀਆਂ ਚਾਹੀਦੀਆਂ ਸੀ?
ਦੇਖੋ, ਉਦੋਂ ਤੁਸੀਂ ਅਸਲ ਤਾਂ ਤੁਸੀਂ ਇਹ ਗੱਲ ਕਹਿ ਲਓ ਕਿ ਇਹ 7 ਦੀ ਗੱਲ ਕਿ 8 ਦੀ ਗੱਲ ਹੈ ਜਦੋਂ ਉਹ ਪਾਇਆ ਉਹਦੀ ਵੀ ਆਪਾਂ ਸਾਰਿਆਂ ਨੇ ਹਿਸਟਰੀ ਪੜ੍ਹੀ ਆ।
ਜੀ, ਜੀ,
ਮੈਂ ਤੁਹਾਨੂੰ ਹਿਸਟਰੀ ਦੱਸਾਂ, ਤੁਹਾਨੂੰ ਸਾਰਾ ਕੁਝ ਪਤਾ ਹੈ, ਕਿਵੇਂ ਪਾਇਆ, ਕਿਵੇਂ ਜੱਜ ਸਾਹਿਬ ਤੋਂ ਫੈਸਲਾ ਕਰਵਾਇਆ, ਉਹ ਕੀਤਾ।
ਸਭ ਨੂੰ ਪਤਾ ਪਰ ਤੁਹਾਡੇ ਸਾਰੇ ਲੀਡਰ ਉੱਥੇ ਸਿਰਸੇ ਵਾਲੇ ਦੇ ਅੱਗੇ ਨਤਮਸਤਕ ਹੁੰਦੇ ਰਹੇ ਨੇ, ਸਭ ਦੀਆਂ ਤਸਵੀਰਾਂ ਹੈਗੀਆਂ ਨੇ।
ਜਦੋਂ ਅਸੀਂ ਗਏ, ਮੈਂ ਵੀ ਗਿਆ ਉੱਥੇ ਜਾ ਕੇ ਫਿਰ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਇਆ ਜਾ ਕੇ ਕਿਹਾ ਵੀ ਮੈਂ ਜਾ ਕੇ ਆਇਆ ਜੀ, ਉੱਥੇ ਜੋ ਸੇਵਾ ਲਈ ਉਹ ਸੇਵਾ ਵੀ ਭੁਗਤ ਕੇ ਆਇਆ।
ਜੀ, ਜੀ, ਜੀ,
ਦੇਖੋ, ਮੈਂ ਤਾਂ ਕਿਹਾ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਬਖਸ਼ੰਦ ਨੇ, ਬਖਸ਼ਦੇ ਨੇ ਉਹ, ਉਹਨੇ ਬਖਸ਼ਿਆ ਵੀ ਹੈ, ਉਹਨੇ ਕਿਰਪਾ ਵੀ ਕੀਤੀ ਹੈ, ਔਰ ਉਹਨਾਂ ਦੀ ਮਿਹਰ ਸਦਕੇ ਅੱਜ ਇੱਥੇ ਪਹੁੰਚੇ ਹੋਏ ਆ ਅਦਰਵਾਈਜ਼ ਮੇਰੇ ਵਰਗੇ ਬੰਦੇ ਨੂੰ ਕੌਣ ਪੁੱਛਦਾ?
ਜੀ।
ਮੇਰੇ ਬੰਦੇ ਕੋਈ ਸਮਝ ਹੀ ਨਹੀਂ ਲਾਉਂਦਾ ਬੰਦਾ ਮੇਰੇ ਕਿਹੜਾ ਕੰਮ ਕਰਨਾ।
ਚਲੋ ਇਹ ਤਾਂ ਤੁਹਾਡੀ ਵੱਡੀਆਂ ਗੱਲਾਂ ਨੇ, ਅਸੀਂ ਸਾਰੇ ਜਾਣਦੇ ਹਾਂ ਤੁਸੀਂ ਕਿੰਨੇ ਕੁ ਧਨਾਢ ਤੇ ਕਿੰਨੇ ਨਾਮਵਰ ਇਨਸਾਨ ਹੋ।
ਨਹੀਂ ਦੇਖੋ, ਇਹ ਗੁਰੂ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਹੈ, ਉਹਦੀ ਮਿਹਰ ਸਦਕਾ ਹੀ ਹੁੰਦਾ ਹੁੰਦਾ, ਨਹੀਂ ਤਾਂ ਹਰ ਬੰਦੇ ਆਪਣੇ ਘਰ 'ਚ ਹਰ ਬੰਦਾ ਫੰਨੇ ਖਾਂ ਹੈ, ਕੋਈ ਵੀ ਘੱਟ ਨਹੀਂ ਸਮਝਦਾ।
ਤੁਹਾਡਾ ਸੁਭਾਅ ਜਾਣਦੇ ਜੀ। ਜੀ, ਠੀਕ ਹੈ ਜੀ।
ਪਰ ਮੈਂ ਕਹਿੰਦਾ ਬਖਸ਼ਿਸ਼ ਤਾਂ ਗੁਰੂ ਮਹਾਰਾਜ ਦੀ ਹੁੰਦੀ ਹੈ। ਜੇ ਆਪਾਂ ਉਹਦੀ ਬਖਸ਼ਿਸ਼ ਲੈ ਕੇ ਚੱਲੀਏ, ਉਹਦਾ ਓਟ ਆਸਰਾ ਲੈ ਕੇ ਚੱਲੀਏ, ਫਿਰ ਉਹ ਹੋਰ ਬਖਸ਼ਿਸ਼ ਕਰਦਾ। ਜਦੋਂ ਅਸੀਂ ਮੈਂ 'ਚ ਆ ਜਾਂਦੇ ਹਾਂ ਵੀ ਮੈਂ ਪਤਾ ਨਹੀਂ ਕੀ ਹੈ, ਮੈਂ ਪਤਾ ਨਹੀਂ ਆਪਣੇ ਕਰਕੇ ਹੀ ਹਾਂ, ਫਿਰ ਬੰਦਾ ਮਾਰ ਖਾਂਦਾ। ਅੱਜ ਉਹੀ ਗੱਲ ਹੋ ਰਹੀ ਹੈ।
ਚਲੋ ਪੁਰਾਣੀ ਹਿਸਟਰੀ ਫਰੋਲੀ ਜਾਵਾਂਗੇ ਤਾਂ ਬਹੁਤ ਕੁਛ ਹੈਗਾ। ਮੈਨੂੰ ਹੁਣ ਇਹ ਦੱਸੋ ਕਿ ਜਿਹੜੀ ਪੰਜਾਬ ਦੀ ਜਨਤਾ ਹੈ, ਜਿਹੜੇ ਪੰਜਾਬ ਦੇ ਸਿੱਖ ਨੇ, ਪੰਥਕ ਲੋਕ ਨੇ, ਜਾਂ ਜਿਹੜੇ ਸਿੱਖ ਧਰਮ ਦੀ ਰਿਸਪੈਕਟ ਕਰਨ ਵਾਲੇ ਹਿੰਦੂ ਵੀ ਹੈਗੇ ਨੇ, ਉਹਨਾਂ ਤੱਕ ਕੀ ਮੈਸੇਜ ਹੈ? ਹੁਣ ਅਕਾਲੀ ਦਲ ਦੁਬਾਰਾ ਖੜਾ ਹੋਏਗਾ ਕਿ ਜਿਹੜੇ ਚਿਹਰਿਆਂ ਤੋਂ, ਜਿਹੜੇ ਲੀਡਰਾਂ ਤੋਂ ਹੁਣ ਤੁਹਾਨੂੰ ਦਿੱਕਤ ਹੈ, ਜਿਹੜੇ ਪਿੱਛੋਂ ਡਾਇਰੈਕਸ਼ਨਾਂ ਦੇ ਰਹੇ ਨੇ, ਉਹ ਤੁਹਾਡੇ ਨਾਲ ਚੱਲ ਕੇ ਮਿਲ ਕੇ ਚੱਲਣਗੇ ਜਾਂ ਤੁਹਾਡੀ ਅਲੱਗ ਪਾਵਰ ਜਿਹੜੀ ਹੈ ਲੋਕਾਂ ਦੀ ਸੇਵਾ ਵਾਸਤੇ ਆਊਗੀ?
ਦੇਖੋ, ਕਰਨੀ ਤਾਂ ਗੁਰੂ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਰਨੀ ਹੈ ਸਾਡੇ ਹੱਥ 'ਚ ਕੁਛ ਨਹੀਂ ਹੈ।
ਜੀ,
ਪਰ ਇਹ ਵਿਸ਼ਵਾਸ ਹੈ ਮੈਨੂੰ ਕਿ ਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅੱਗੇ ਲੈ ਕੇ ਚੱਲਾਂਗੇ, ਹਰਿਮੰਦਰ ਸਾਹਿਬ ਨੂੰ, ਧਰਮ ਨੂੰ ਅੱਗੇ ਲੈ ਕੇ ਚੱਲਾਂਗੇ, ਸਾਡੀ ਸਰਕਾਰ 27 ਦੇ ਵਿੱਚ 100% ਆਊਗੀ।
ਜੀ ਜੀ, ਜੀ, ਤੁਹਾਡੀ ਸਰਕਾਰ ਦੇ ਵਿੱਚ ਕਿਹੜੇ ਲੀਡਰ, ਉਹ ਲੀਡਰ ਵੀ ਹੋਣਗੇ ਹੁਣ ਜਿਹੜੇ ਪਿੱਛੋਂ ਡਾਇਰੈਕਸ਼ਨਾਂ ਦੇ ਰਹੇ ਨੇ?
100% ਮੈਂ ਤੁਹਾਨੂੰ ਗਰੰਟੀ ਕਹਿਣਾ। ਇਹ ਦੇਖੋ,
ਨਹੀਂ ਨਹੀਂ, ਸਪਸ਼ਟ ਗੱਲ, ਤੁਸੀਂ ਵੀ ਨਹੀਂ ਦੱਸਿਆ ਕਿ ਡਾਇਰੈਕਸ਼ਨਾਂ ਕੌਣ ਦੇ ਰਿਹਾ, ਮੈਂ ਵੀ ਨਹੀਂ ਦੱਸ ਰਿਹਾ, ਪਰ ਲੋਕਾਂ ਨੂੰ ਪਤਾ।
ਜਿਹੜੇ ਬੰਦੇ ਡਾਇਰੈਕਸ਼ਨਾਂ ਦੇ ਰਹੇ ਨੇ ਜਾਂ ਜਿਹੜੇ
ਉਹ ਤੁਹਾਡਾ ਹਿੱਸਾ ਹੋਣਗੇ, ਉਹ ਤੁਹਾਡੀ ਸਰਕਾਰ ਦਾ ਹਿੱਸਾ ਹੋਣਗੇ ਸਰ।
ਜਿਹੜੇ ਬੰਦੇ ਸ਼੍ਰੀ ਅਕਾਲ ਤਖਤ ਦੇ ਹੁਕਮਨਾਮੇ ਨੂੰ ਨਹੀਂ ਮੰਨ ਰਹੇ, ਉਹ ਸਵਾਲ ਹੀ ਪੈਦਾ ਨਹੀਂ ਅੱਗੇ ਜਾਣ। ਉਹਨਾਂ ਕਰਕੇ ਤਾਂ ਅੱਜ ਅਸੀਂ ਇੱਥੇ ਖੜੇ ਹਾਂ।
ਨਹੀਂ ਨਹੀਂ, ਤੁਹਾਡਾ ਵੀ ਕੋਈ ਏਜੰਡਾ ਹੋਏਗਾ। ਤੁਸੀਂ ਹੈਗੇ ਹੋ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੈਗੇ ਨੇ, ਤਜਿੰਦਰ ਸਿੰਘ ਜੀ ਹੈਗੇ ਨੇ, ਉਹ ਵੱਡੇ ਚਿਹਰੇ ਹੈਗੇ ਨੇ ਜੀ।
ਅਸੀਂ ਤਾਂ ਕਿਤੇ ਕਾਊਂਟ ਨਹੀਂ ਕਰਦੇ ਹਾਂ, ਬੰਦੇ 'ਚ ਕਾਊਂਟ ਨਹੀਂ ਕਰਦੇ ਹਾਂ। ਇੱਥੇ ਤਾਂ ਪੰਥ ਦੀ ਗੱਲ ਹੈ, ਇਹ ਪੰਥ ਦੀ ਗੱਲ ਹੈ, ਇੱਥੇ ਤਾਂ ਲੋਕਾਂ ਦੀ ਗੱਲ ਹੈ।
ਬੰਦਾ ਇੱਕ ਜਾਂ ਦੋ ਨਹੀਂ ਤੁਸੀਂ ਪੰਥ ਜੀ ਜੀ,
ਜੇ ਮੈਂ ਨਾ ਹੋਵਾਂ ਫਿਰ ਵੀ ਕੋਈ ਫਰਕ ਨਹੀਂ ਪੈਂਦਾ, ਚੰਦੂਮਾਜਰਾ ਨਾ ਹੋਵੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ।
ਪਰ ਲੋਕੀ ਤਾਂ ਉਹ ਚੀਜ਼ਾਂ ਵੀ ਦੇਖ ਰਹੇ ਨੇ ਨਾ ਕਿ ਜਿੱਥੇ ਤੁਸੀਂ ਹੁੰਦੇ ਹੋ ਉੱਥੇ ਆਪਣਾ ਰਾਧਾ ਸੁਆਮੀ ਦੇ ਜਿਹੜੇ ਪ੍ਰਮੁੱਖ ਹੈਗੇ ਗੁਰਿੰਦਰ ਸਿੰਘ ਜੀ, ਉਹ ਵੀ ਹੁੰਦੇ ਨੇ ਢਿੱਲੋਂ ਸਾਹਿਬ, ਉੱਥੇ ਹਰਪ੍ਰੀਤ ਸਿੰਘ ਜੀ ਵੀ ਆਉਂਦੇ ਨੇ।
ਕੋਈ
ਕੁਛ ਨਵਾਂ ਵਿਉਂਤ ਰਚੀ ਜਾ ਰਹੀ ਹੈ
ਦੇਖੋ ਕਈ ਗੱਲਾਂ ਨਾ ਆਪਾਂ ਐਵੇਂ ਵੱਡੀਆਂ ਕਰ ਦਿੰਦੇ ਹਾਂ।
ਜੀ।
ਜਿਹੜੀ ਮੇਰੀ ਗੱਲ ਹੋਈ ਜਿੱਥੇ ਉੱਥੇ ਗਏ ਉਹ ਜਦੋਂ ਉਹਨਾਂ ਦੇ ਉੱਤੇ ਇਹ ਬਿਪਤਾ ਆਈ ਜਾਂ ਆਪਾਂ ਕੋਈ ਕਹਿ ਲਈਏ ਜੋ ਉਹਨਾਂ ਨੇ ਕੀਤਾ ਜਾਂ ਉਹਨਾਂ ਨੂੰ ਹਟਾਇਆ, ਉਹਨਾਂ ਨੇ ਮੈਨੂੰ ਦੱਸਿਆ ਕਿ ਜੀ ਮੈਂ ਇਹਨਾਂ ਕੋਲ, ਆਪਾਂ ਪੰਜਾਬੀ 'ਚ ਕਹਿੰਦੇ ਅਫਸੋਸ ਕਰਨ ਆਇਆ ਕਿ ਯਾਰ ਇਹ ਵੀ ਗਲਤ ਹੋਈ ਹੈ।
ਜੀ, ਜੀ ਚੀਜ਼ ਮਾੜੀ ਹੋਈ ਹੈ,
ਉਹ ਜਿਹਨੂੰ ਕਿੰਨਾ ਹਾਈਲਾਈਟ ਕਰਤਾ ਆਪਾਂ ਨੇ ਮੈਂ ਤਾਂ ਕੁਦਰਤੀ ਉੱਥੇ ਜਾ ਰਿਹਾ ਸੀ, ਲੰਘ ਰਿਹਾ ਸੀ।
ਜੀ। ਪਰ ਉਸ ਤੋਂ ਪਹਿਲਾਂ ਉਹ ਸੁਭਾਗ ਹੋਇਆ ਨਹੀਂ ਨਾ ਕਦੀ ਮਿਲਣ ਦਾ, ਗੱਲਾਂ ਸਾਹਮਣੇ ਨਹੀਂ ਆਈਆਂ, ਉਸੇ ਵੇਲੇ ਆਈਆਂ।
ਤਾਂ ਹੀ ਗੱਲ ਹੈ ਵੀ ਆਪਾਂ ਗੱਲ ਨੂੰ ਥੋੜ੍ਹੀ ਜਿਹੀ ਵੱਡੀ ਵੀ ਗੱਲ ਕਰਦੇ ਨਾ ਜੀ, ਕੋਈ ਗੱਲ ਹੁੰਦੀ ਹੈ ਕਈ ਵਾਰ ਤਾਂ ਸੱਚੀ ਗੱਲ ਐਂ ਸ਼ੱਕ ਹੋ ਜਾਂਦਾ ਵੀ ਯਾਰ ਆਹ ਗੱਲਾਂ ਐਂ ਵੱਡੀਆਂ ਹੋ ਜਾਂਦੀਆਂ ਨੇ।
ਨਹੀਂ, ਵੱਡੀ ਗੱਲ ਤਾਂ ਇਹ ਵੀ ਹੈਗੀ ਕਿ ਸਰਦਾਰ ਸੁਰਜੀਤ ਸਿੰਘ ਰੱਖੜਾ ਸਾਡੇ ਦੇਸ਼ ਦੇ ਜਿਹੜੇ ਮੰਤਰੀ ਹੈਗੇ ਨੇ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨਾਲ ਵੀ ਬੈਠਦੇ ਨੇ, ਚਾਹ ਪਾਣੀ ਪੀਂਦੇ ਨੇ।
ਦੇਖੋ ਬੜੀਆਂ ਲੰਮੀਆਂ ਗੱਲਾਂ ਹੋਈਆਂ ਨੇ, ਦੇਖੋ ਹੁਣ ਜੇ ਗੱਲਾਂ ਕਰ ਲਈਏ ਤਾਂ ਮੁੱਕਦੀਆਂ ਨਹੀਂ ਗੱਲਾਂ ਸ਼ਰਮਾ ਜੀ ਦੀ ਇੱਥੇ ਮੈਂ ਮਦਦ ਆਊਟ ਆਫ ਵੇ ਕਰੀ।
ਜੀ। ਠੀਕ ਹੈ ਜੀ।
ਉਹਨਾਂ ਨੇ ਇੱਕ ਪੈਸੇ ਨਹੀਂ ਲੱਗਣ ਦਿੱਤਾ। ਉਹਨਾਂ ਨੇ ਟੋਟਲ 3.5 ਲੱਖ ਰੁਪਏ ਮੇਰੇ ਦਫ਼ਤਰ ਦੇ ਕੇ ਆਏ ਸੀ ਉਹ ਔਰ ਮੈਂ 22 ਲੱਖ ਰੁਪਏ ਦਵਾਇਆ ਉਹਨਾਂ ਨੂੰ।
ਜੀ,
ਹੁਣ ਦੇਖ ਲਓ ਵੀ ਕਿੰਨੇ ਪੈਸੇ ਲੱਗੇ, ਕਿੰਨੇ ਉਹਨਾਂ ਦਾ ਹੋਏ ਫਿਰ ਉਹਨਾਂ ਨੇ ਕਿਹਾ ਵੀ ਸੁਰਜੀਤ ਰੱਖੜੇ ਰਾਣੀ ਦੀ ਮਦਦ ਕਰੀ ਜੀ, ਉੱਥੇ ਅੰਮ੍ਰਿਤਸਰ ਜਾ ਕੇ ਇਹ ਜੀ ਪੈਸੇ ਦੇ ਕੇ ਆਇਆ।
ਜੀ। ਪਰ ਐਨ ਕੇ ਸ਼ਰਮਾ ਜੀ ਮੈਨੂੰ ਲੱਗਦਾ ਤੁਹਾਡੇ ਕੋਲੋਂ ਹੀ ਰਾਜਨੀਤੀ ਦੇ ਵਿੱਚ ਚੱਲੇ ਥੋੜਾ।
ਮੈਂ ਅੱਜ ਉਹਨੂੰ ਮਾੜਾ ਕਹਾਂ, ਹੁਣ ਤੱਕ ਮੈਂ ਐਪਰੀਸ਼ੀਏਟ ਕਰਦਾ ਰਿਹਾ ਤੇ ਅੱਜ ਮੈਂ ਉਹਨੂੰ ਮਾੜਾ ਕਹਾਂ ਤੇ ਫਿਰ ਮੈਂ ਇਹ ਗੱਲ ਕਹੀ ਸੀ ਕਿ ਗਰੇਵਾਲ ਸਾਹਿਬ ਤੇ ਐਨ ਕੇ ਸ਼ਰਮਾ ਜੀ ਕਹਿੰਦੇ ਨੇ ਆਪਾਂ ਹਰਮੰਦਰ ਸਾਹਿਬ ਚੱਲਦੇ ਹਾਂ, ਜੇ ਤਾਂ ਉਹ 1 ਰੁਪਈਆ ਸਾਬਤ ਕਰਤਾ ਉਹਨਾਂ ਨੇ ਕਿ ਮੈਂ ਦੇ ਕੇ ਆਇਆ ਉੱਥੇ, ਫਿਰ ਮੈਂ ਸਾਰੀ ਜ਼ਿੰਦਗੀ ਪੋਲੀਟਿਕਸ 'ਚ ਵੜਦਾ ਨਹੀਂ ਹਾਂ।
ਜੀ, ਜੀ ਜੀ
ਮੈਂ ਤੁਹਾਨੂੰ ਵਿਸ਼ਵਾਸ ਕਰਨਾ, ਗੁਰੂ ਦੇ ਘਰ ਖੜ ਕੇ ਕਹਿਣਾ ਮੈਂ ਵੜਦਾ ਨਹੀਂ ਜੇ ਨਾ ਸਾਬਤ ਕਰਿਆ ਫਿਰ ਉਹ ਆਪਣੀ ਸਜ਼ਾ ਆਪ ਹੀ ਲੈਣ।
ਜੀ।
ਮੈਂ ਉਹਨੂੰ ਕਹਿੰਦਾ ਵੀ ਆਹ ਸਜ਼ਾ ਉਹ ਕਰ ਲੈਣ। ਜੇ ਦੇਖੋ
ਜੇ ਐਨ ਕੇ ਸ਼ਰਮਾ ਜੀ ਹੀ ਤੁਹਾਡੇ ਕੋਲੇ ਆਉਂਦੇ ਨੇ, ਮੇਰੇ ਕੋਲ ਹੁਣ ਇਕੱਠ ਹੋ ਗਿਆ, ਇੰਨੀ ਭਰਤੀ ਕਰ ਲਈ, ਆਪਾਂ ਤੁਹਾਡੇ ਨਾਲ ਚੱਲਦੇ ਹਾਂ, ਫਿਰ ਨਾਲ ਲੈ ਕੇ ਚੱਲੋਗੇ?
ਯਾਰ ਜਿਹੜੀ ਚੀਜ਼ ਮੈਂ ਤਾਂ ਕਹਿ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਸਾਨੂੰ ਕਹਿ ਦੇਣ, ਜੋ ਕਹਿ ਦੇਣਗੇ ਅਸੀਂ ਮੰਨ ਲਾਂਗੇ। ਸਾਨੂੰ ਉਹ ਕਹਿੰਦੇ ਘਰੇ ਬੈਠ ਜਾਓ ਵੀ ਕੁਛ ਨਹੀਂ ਕਰਨਾ ਹੈ, ਉਦਾਂ ਘਰੇ ਬੈਠਦੇ ਹਾਂ, 1 ਇੰਚ ਵੀ ਬਾਹਰ ਨਹੀਂ ਵੜਦੇ ਹਾਂ, 1 ਇੰਚ ਵੀ। ਉਹਨਾਂ ਦਾ ਹੁਕਮ ਸਾਡੇ ਲਈ ਤਾਂ ਹੁਕਮ ਹੈ
ਜੀ। ਅਕਾਲ ਤਖਤ ਸਾਹਿਬ ਨੇ ਤਾਂ ਸੱਤ ਮੈਂਬਰੀ ਤਾਂ ਹੀ ਬਣਾਈ ਹੈ ਵੀ ਅਕਾਲੀ ਦਲ ਦਾ ਕੋਈ ਨਵਾਂ ਗਠਨ ਹੋਵੇ, ਵਧੀਆ ਗਠਨ।
ਬਿਲਕੁਲ ਉਹਨਾਂ ਨੇ ਕਿਹਾ ਇਹ ਗੱਲ ਕਹੀ ਸੀ ਉਹਨਾਂ ਨੇ ਕਿ ਜਿਹੜੀ ਭਰਤੀ ਕਰਨੀ ਹੈ ਆਧਾਰ ਕਾਰਡ ਲਾ ਕੇ ਤੇ 7 ਮੈਂਬਰੀ ਦੀ ਕਮੇਟੀ ਦੀ ਨਿਗਰਾਨੀ ਥੱਲੇ ਹੋ।
ਜੀ,
ਅੱਜ ਉਹ ਕਹਿੰਦੇ ਸਾਡੇ ਕੋਲ ਕੋਈ ਬਣ ਜਾਵੇ ਚਾਹੇ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਸਾਨੂੰ ਕੀ ਇਤਰਾਜ਼ ਹੈ ਜੀ?
ਨਹੀਂ, ਜੇ ਫਿਰ ਉਹੀ ਬਣਦੇ ਜਿਹੜੇ ਡਾਇਰੈਕਸ਼ਨ ਦੇ ਰਹੇ ਨੇ, ਫਿਰ ਤੁਸੀਂ ਨਾਲ ਚੱਲੋਗੇ ਉਹਨਾਂ ਦੇ?
ਮਾਂ ਕੋਈ ਬਣ ਜਾਵੇ ਬਿਲਕੁਲ, ਜੋ ਮੈਂ ਤਾਂ ਕਹਤਾ ਜਿਹੜਾ ਹੁਕਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹਦੇ ਲਈ ਸਾਨੂੰ ਨਾ ਚੱਲਣ ਦੀ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ।
ਨਹੀਂ, ਫਿਰ ਹੁਣ ਦੋ ਸ਼ੰਕਾਵਾਂ ਹੋ ਗਈਆਂ ਨੇ। ਇੱਕ ਸ਼ੰਕਾ ਤੇ ਇਹ ਹੈ ਕਿ ਪਿੱਛੋਂ ਡਾਇਰੈਕਸ਼ਨ ਹੋ ਰਹੀ ਹੈ, ਠੀਕ ਹੈ, ਪਹਿਲਾਂ ਸਰਮੱਥੇ ਹੈ ਅਕਾਲ ਤਖਤ ਸਾਹਿਬ, ਯਾਨੀ ਕਿ ਜੇ ਜਿਹੜੇ ਡਾਇਰੈਕਸ਼ਨਾਂ ਦੇ ਰਹੇ ਨੇ ਪਿੱਛੋਂ ਉਹੀ ਫਿਰ ਦੁਬਾਰਾ ਪ੍ਰਧਾਨ ਬਣਦੇ ਨੇ।
ਜਾਂ ਮੈਨੂੰ ਹੋਰ ਕਿਸੇ ਦੀ ਕੋਈ ਤਕਲੀਫ ਨਹੀਂ ਮੈਨੂੰ ਤਕਲੀਫ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ ਜਾ ਰਿਹਾ, ਚਾਹੇ ਉਹ ਪਿੱਛੋਂ ਡਾਇਰੈਕਸ਼ਨ ਨਾ ਹੋ ਰਿਹਾ, ਚਾਹੇ ਉਹ ਆਪਣੇ ਆਪ ਹੋ ਰਿਹਾ।
ਜੀ। ਇਸ ਡਾਇਰੈਕਸ਼ਨ ਦਾ ਸਰਦਾਰ ਸਾਹਿਬ ਤੁਹਾਨੂੰ ਵੀ ਪਤਾ ਹੈ, ਪਬਲਿਕ ਵੀ ਗੱਲਾਂ ਕਰ ਰਹੀ ਹੈ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਜੀ ਨੂੰ ਵੀ ਪਤਾ ਹੋਵੇਗਾ।
ਪਤਾ ਹੋਊਗਾ ਉਹਨਾਂ ਨੂੰ। ਦੇਖੋ ਉਹਨਾਂ ਨੇ ਕਿਹਾ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਫਿਰ ਇਹ ਫੈਸਲਾ ਪੰਥ ਕੋਲ ਜਾਊਗਾ, ਲੋਕਾਂ ਕੋਲ ਜਾਊਗਾ।
ਨਹੀਂ, ਇਸ ਤੋਂ ਬਾਅਦ ਫਿਰ ਅੱਗੇ ਪੰਥ ਕੋਲ ਆਏਗਾ ਤਾਂ ਜੀ,
ਪੰਥ ਕੋਲ ਜਾਊਗਾ ਹੀ ਫਿਰ ਲੋਕਾਂ ਨੇ ਫੈਸਲਾ ਕਰਨਾ।
ਤੇ 2027 ਤੋਂ ਪਹਿਲਾਂ ਪਹਿਲਾਂ ਕੋਈ ਅਕਾਲੀ ਦਲ ਦਾ ਨਵਾਂ ਰੂਪ ਦੇਖਣ ਨੂੰ ਮਿਲੇਗਾ?
ਤੁਸੀਂ ਦੇਖਿਓ, ਬਹੁਤ ਵਧੀਆ ਰੂਪ ਦੇਖੋਗੇ ਤੁਸੀਂ, ਬਹੁਤ ਵਧੀਆ ਦੇਖੋਗੇ, ਬਹੁਤ ਕਮਾਲ ਦਾ ਦੇਖੋਗੇ। ਔਰ ਜਿਵੇਂ ਆਪਾਂ ਕਹਿੰਦੇ ਰਿਫਾਈਨ ਕਰਕੇ ਆਪਾਂ ਚੀਜ਼ ਨੂੰ ਕਰਦੇ ਹਾਂ, ਉਹ ਉਸ ਤਰ੍ਹਾਂ ਦਾ ਆਊਗਾ, ਚੰਗੇ ਬੰਦੇ ਆਉਣਗੇ।
ਇਹ ਕਿਆਸ ਰਾਈ ਲਾ ਰਹੇ ਸੀਗੇ ਕਿ ਇੱਕ ਧਨਾਢ ਅਕਾਲੀ ਦਲ ਬਣ ਸਕਦਾ ਹੈ, ਇਹ ਤਾਂ ਨਹੀਂ ਹੋਏਗਾ?
ਇਹ ਜੇ ਮਰਜ਼ੀ ਕਹੀ ਜਾਣ, ਇਹ ਜੋ ਮਰਜ਼ੀ ਕਹੀ ਜਾਣ, ਜਿਹੜਾ ਬੰਦਾ ਗੁਰੂ ਨੂੰ ਮੰਨਦਾ ਹੈ, ਸੱਚੇ ਪਾਤਸ਼ਾਹ ਨੂੰ ਮੰਨਦਾ ਹੈ, ਜੇ ਕਿਸੇ ਨੂੰ ਧਨਾਢ ਬਣਾਇਆ, ਉਹ ਵੀ ਪਰਮਾਤਮਾ ਨੇ ਬਣਾਇਆ। ਜੇ ਕਿਸੇ ਨੂੰ
ਰੱਖੜਾ ਸਾਹਿਬ, ਇੱਕ ਗੱਲ ਹੋਰ ਦੱਸੋ, ਸਭ ਤੋਂ ਲਾਸਟ ਕੁਐਸਚਨ ਹੈ ਇਹ, ਇਸ ਤੋਂ ਬਾਅਦ ਵਾਈਂਡ ਅਪ ਕਰਾਂਗੇ, ਕਿ ਅਕਾਲੀ ਦਲ ਦੁਬਾਰਾ ਤੋਂ ਸੁਰਜੀਤ ਹੋ ਜਾਂਦਾ ਹੈ, ਦੁਬਾਰਾ ਉਸੇ ਤਰ੍ਹਾਂ ਕੰਮ ਕਰਨ ਲੱਗ ਜਾਂਦਾ ਹੈ, ਕਿ ਫੇਰ ਵੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਏਗਾ 27 ਦੀ ਇਲੈਕਸ਼ਨ ਲੜਨ ਵਾਸਤੇ?
ਟਾਈਮ ਤੋਂ ਪਹਿਲਾਂ ਗੱਲ ਕਹਿਣੀ ਕੋਈ ਵੀ ਔਖੀ ਹੁੰਦੀ ਹੈ। ਅੱਜ ਤੁਸੀਂ ਕਿਵੇਂ ਗੱਲ ਕਰਦੇ ਹੋ? ਜੇ ਸਾਡੇ ਪੱਲੇ ਕੁਝ ਨਹੀਂ ਹੋਊਗੀ, ਭਾਜਪਾ ਸਾਡੇ ਨਾਲ ਕਿਉਂ ਕਰੂਗੀ ਜੀ? ਆਪ ਵਾਲੇ ਸਾਡੇ ਨਾਲ ਕਿਉਂ ਕਰਨਗੇ ਜੀ? ਸਾਡੇ ਨਾਲ ਕਾਂਗਰਸ ਵਾਲੇ ਕਿਉਂ ਕਰਨਗੇ? ਹਮੇਸ਼ਾ ਬੰਦਾ ਸਮਝੌਤਾ ਉਸ ਬੰਦੇ ਨਾਲ ਕਰਦਾ ਹੈ ਜਿਹਦੇ ਪੱਲੇ ਦਾਣੇ ਹੋਣ।
ਜੀ ਕਹੇ।
ਇੱਥੇ ਹੁਣ ਕਿੰਨੀਆਂ ਪਾਰਟੀਆਂ ਬਣੀਆਂ ਨੇ?
ਨਹੀਂ, ਉਹ ਉਹਨਾਂ ਦੋਨੋਂ ਸਮਝੌਤੇ 'ਚ ਫਰਕ ਪੈ ਜਾਂਦਾ ਨਾ ਕਿ ਪਲੜਾ ਕਿੱਧਰ ਨੂੰ ਭਾਰੀ ਹੈ, ਕਿਹਦੀਆਂ ਜ਼ਿਆਦਾ ਸ਼ਰਤਾਂ ਮੰਨੀਆਂ ਜਾਂਦੀਆਂ। ਜਿਵੇਂ ਪਹਿਲਾਂ ਜਿੰਨੀ ਦੇਰ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਰਿਹਾ ਹੈ, ਤਾਂ ਬੀਜੇਪੀ ਨੂੰ ਪੰਜਾਬ ਦੇ ਵਿੱਚ ਗਿਣਵੀਆਂ ਚੁਣਵੀਆਂ ਸੀਟਾਂ ਹੀ ਮਿਲਦੀਆਂ ਰਹੀਆਂ ਨੇ। ਜੇ ਹੁਣ ਬੀਜੇਪੀ ਦਿੱਲੀ ਜਿੱਤ ਲਈ, ਆਲ ਓਵਰ ਇੰਡੀਆ ਦੇ ਵਿੱਚ ਕਾਫੀ ਸੀਟਾਂ ਉਹਨਾਂ ਕੋਲ ਹੈਗੀਆਂ ਨੇ, ਚੰਗਾ ਮੈਂਡੇਟ ਹੈਗਾ, ਫਿਰ ਉਹਨਾਂ ਦਾ ਪਲੜਾ ਇਸ ਵੇਲੇ ਭਾਰੀ ਹੈ, ਫਿਰ ਇੱਥੇ ਉਹ ਆਪਣੇ ਹਿਸਾਬ ਨਾਲ ਸੀਟਾਂ ਰੱਖ ਸਕਦੇ ਨੇ।
ਆਪਣੇ ਸਾਹਮਣੇ ਹੈ ਅੰਮ੍ਰਿਤਪਾਲ ਜੀ ਦਾ, ਖਾਲਸਾ ਜੀ ਦਾ ਕੋਈ ਸਮਝੌਤਾ ਸੀ ਬੀਜੇਪੀ ਨਾਲ? ਕਿੰਨੀਆਂ ਵੋਟਾਂ ਜਿੱਤੇ ਨੇ ਉਹ? ਇਹ ਲੋਕਾਂ ਦੀ ਖੀਰ ਹੈ, ਲੋਕ ਜੋ ਫੈਸਲਾ ਕਰਨਗੇ ਉਹੀ ਗੱਲ ਹੋਣੀ ਹੈ।
ਠੀਕ ਹੈ ਜੀ।
ਜੇ ਸਾਡੀ ਗੱਲ ਬਹੁਤ ਵੱਡੀ ਹੋਊਗੀ ਤਾਂ ਸਾਡੀ ਸ਼ਰਤਾਂ ਹੋ ਜਾਣਗੀਆਂ, ਉਹਨਾਂ ਦੀ ਗੱਲ ਹੋਈ ਤਾਂ ਉਹਨਾਂ ਦੀ ਸ਼ਰਤਾਂ ਹੋ ਜਾਣਗੀਆਂ। ਤੇ ਹਾਲੇ ਤਾਂ ਟਾਈਮ ਤੋਂ ਪਹਿਲਾਂ ਕੋਈ ਗੱਲ ਕਹਿਣੀ ਔਖੀ ਹੈ। ਅੱਜ ਕੋਈ ਸਮਝੌਤੇ ਦੀ ਗੱਲ ਨਹੀਂ, ਕੋਈ ਹੋਰ ਨਹੀਂ। ਅੱਜ ਤਾਂ ਸਾਡੀ ਸਭ ਤੋਂ ਵੱਡੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਹੈ। ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸੁਪਰੀਮ। ਮਤਲਬ ਕਿ ਸਾਡੇ ਨਾਲ ਤਾਂ ਸਿਆਸਤ ਬੜੀ ਛੋਟੀ ਚੀਜ਼ ਹੈ। ਸਿਆਸਤ ਬਹੁਤ ਛੋਟੀ ਚੀਜ਼ ਹੈ, ਧਰਮ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ।
ਉਹਦੇ ਉੱਤੇ ਚੱਲਣਾ ਸਾਡੀ ਡਿਊਟੀ ਹੈ, ਸਾਡਾ ਫਰਜ਼ ਬਣਦਾ ਹੈ। ਗੁਰੂ ਨੇ ਕਿਰਪਾ ਕੀਤੀ। ਕਿੰਨੀ ਕੁ ਉਮਰ ਹੈ ਯਾਰ ਤੁਹਾਡੀ?
ਮੇਰੀ ਤਾਂ ਉਮਰ ਬਹੁਤ ਛੋਟੀ ਹੈ ਜੀ।
ਨਹੀਂ, ਮੈਂ ਗੱਲ ਕਰਦਾ ਕਿ ਵੀ ਆਪਾਂ ਜੇ ਆਪਣੀ ਧਰਮ ਤੇ ਥਿੜ ਗਏ, ਬਾਕੀ ਫਿਰ ਕੀ ਕਰੋਗੇ ਤੁਸੀਂ?
ਬਿਲਕੁਲ ਜੀ।
ਬਾਕੀ ਗੱਲਾਂ ਸਾਰੀਆਂ ਛੋਟੀਆਂ ਨੇ, ਧਰਮ ਤੁਹਾਡੇ ਵੱਡੀ ਗੱਲ ਹੁੰਦੀ ਹੈ।
ਰੱਖੜਾ ਸਾਹਿਬ, ਬਸ ਮੈਂ ਵਾਈਂਡ ਅਪ ਕਰਨ ਲੱਗਾ, ਮੈਨੂੰ ਇਹ ਦੱਸੋ ਕਿ ਕੱਲ੍ਹ 13 ਫਰਵਰੀ ਹੈ, ਸੱਤ ਮੈਂਬਰੀ ਕਮੇਟੀ ਦੀ ਕੱਲ੍ਹ ਮੀਟਿੰਗ ਹੋਣੀ ਹੈ। ਜੇ ਭੂੰਦੜ ਸਾਹਿਬ ਆਉਂਦੇ ਨੇ, ਉਹਦਾ ਕੋਈ ਨਤੀਜਾ ਨਿਕਲਦਾ ਫਿਰ ਸਾਰਾ ਮੱਥੇ ਹੈ, ਜਾਂ ਫਿਰ 14 ਤਰੀਕ ਤੋਂ ਬਾਅਦ ਤੁਹਾਡੇ ਵੱਲੋਂ ਵੀ ਕੋਈ ਰੋਸ਼ਨੀ ਪਾਈ ਜਾਏਗੀ ਪੰਥ ਵਾਸਤੇ?
ਅਰਦਾਸ ਕਰਦਾ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵੀ ਕੋਈ ਨਾ ਕੋਈ ਸਿੱਟਾ ਨਿਕਲ ਆਵੇ।
ਠੀਕ ਹੈ ਜੀ।
ਪਰ ਆਸ ਉਮੀਦ ਬਹੁਤ ਘੱਟ ਹੈ, ਬਹੁਤ ਘੱਟ ਹੈ। ਪਹਿਲੀ ਗੱਲ ਤਾਂ ਮੈਨੂੰ ਮੀਟਿੰਗ ਹੋਣ ਦੀ ਉਮੀਦ ਹੈ ਨਹੀਂ। ਜੇ ਮੀਟਿੰਗ ਹੋਈ ਫਿਰ ਰਿਜ਼ਲਟ ਨਿਕਲਦਾ ਬਹੁਤ ਹੈ, ਪਰ ਗੁਰੂ ਅੱਗੇ ਅਰਦਾਸ ਇਹੀ ਕਹਿੰਦੇ ਕੋਈ ਨਾ ਕੋਈ ਸਿੱਟਾ ਨਿਕਲ ਆਵੇ।
ਜੇਕਰ ਨਹੀਂ ਨਿਕਲਦਾ, ਕੁਛ ਅਗਲਾ ਰਾਹ ਸੋਚਿਆ?
ਫਿਰ ਅਗਲਾ ਰਾਹ ਅਗਲੇ ਵਾਰ ਦੇਖਾਂਗੇ ਵੀ ਕੀ ਹੋਣਾ।
ਹੈਗਾ ਹੈ ਮਨ 'ਚ ਵੈਸੇ?
ਨਹੀਂ, ਉਹ ਤਾਂ ਦੇਖੋ ਰਾਹ
ਕਿਉਂਕਿ ਪਬਲਿਕ ਦੀ ਬੜੀ ਨਾ ਇਸ ਚੀਜ਼ ਦੇ ਉੱਪਰ ਨਿਗਾਹ ਹੈਗੀ ਹੈ, ਅਕਾਲੀ ਦਲ ਨੇ ਬਹੁਤ ਲੰਬਾ ਸਮਾਂ ਸੇਵਾ ਕੀਤੀ ਹੈ ਪੰਜਾਬ ਦੇ ਲੋਕਾਂ ਦੀ।
ਪਰਮਾਤਮਾ ਨੇ ਕਰਨਾ ਹੈ, ਰਾਹ ਤਾਂ ਪਰਮਾਤਮਾ ਆਪਣੇ ਆਪ ਕੱਢਦਾ ਹੈ। ਜੇ ਬੰਦਾ ਨਾ ਕਿਤੇ ਕੁਛ ਫਸ ਜਾਵੇ ਕਿਤੇ ਨਾ ਕਿਤੇ, ਉੱਥੇ ਫਿਰ ਪਰਮਾਤਮਾ ਉਹਨੂੰ ਰਾਹ ਦਿਖਾਉਂਦਾ ਹੈ, ਉਹ ਰਾਹ ਵੀ ਆਪੇ ਕੱਢ ਦਿੰਦਾ, ਆਪੇ ਨਿਕਲ ਆਉਣਾ। ਧੰਨਵਾਦ।
ਸੋ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਨੇ ਬਹੁਤ ਬਾਖੂਬੀ ਜਵਾਬ ਦਿੱਤੇ ਨੇ ਸਾਰੇ ਸਾਰੀਆਂ ਗੱਲਾਂ ਦੇ। ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਆਪਾਂ ਨੂੰ ਕਲੀਅਰ ਹੋ ਗਿਆ ਕਿ ਹੁਣ ਅਕਾਲੀ ਦਲ ਦਾ ਇੱਕ ਵਧੀਆ ਰੂਪ ਦੇਖਣ ਨੂੰ ਮਿਲੇਗਾ। ਹਾਲਾਂਕਿ ਇਹਨਾਂ ਵੱਲੋਂ ਇਹ ਸ਼ੰਕਾ ਜ਼ਰੂਰ ਜਤਾ ਦਿੱਤੀ ਗਈ ਕਿ ਇੱਕ ਤਾਂ 7 ਮੈਂਬਰੀ ਕਮੇਟੀ ਵਾਲਾ ਜਿਹੜਾ ਡਰਾਮਾ ਚੱਲ ਰਿਹਾ, ਉਹ ਸਾਰਾ ਪਿੱਛੋਂ ਡਾਇਰੈਕਸ਼ਨਾਂ ਨਾਲ ਚੱਲ ਰਿਹਾ, ਤੇ ਨਾਲ ਇਹ ਵੀ ਕਲੀਅਰ ਕਰਤਾ ਕਿ ਕੱਲ ਬਲਵਿੰਦਰ ਸਿੰਘ ਭੂੰਦੜ ਹੋ ਸਕਦਾ ਵੀ ਨਾ ਹੀ ਆਉਣ ਤੇ ਮੀਟਿੰਗ ਨਾ ਹੋਵੇ। ਸੋ ਇਹ ਦੇਖਣਾ ਹੋਏਗਾ। ਲੇਕਿਨ ਨਾਲ ਇਹ ਵੀ ਅਰਦਾਸ ਕੀਤੀ ਹੈ ਵਾਹਿਗੁਰੂ ਅੱਗੇ ਸਰਦਾਰ ਸੁਰਜੀਤ ਸਿੰਘ ਰੱਖੜਾ ਨੇ ਕਿ ਇਹਦਾ ਹੱਲ ਜਲਦ ਹੋਣਾ ਚਾਹੀਦਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਕੀ ਭਵਿੱਖ ਪੰਜਾਬ ਦੇ ਵਿੱਚ ਹੋਣ ਜਾ ਰਿਹਾ, ਇਹ ਹੁਣ ਕੱਲ 13 ਫਰਵਰੀ ਤੋਂ ਬਾਅਦ ਆਪਾਂ ਨੂੰ ਦੇਖਣਾ ਹੋਏਗਾ। ਧੰਨਵਾਦ ਜੀ।
ਬਹੁਤ ਧੰਨਵਾਦ, thank you.